ਗੱਲ ਮੇਰੀ ਗੱਲ ਸੁਣ ਲਓ, ਅਸੀਂ ਕਿਤੇ ਲੈਟਰ ਪਾਵਾਂਗੇ, ਮਹਾਰਾ ਪਵਾਵੇ ਆਪਾਂ ਨੂੰ ਤਾਂ ਇੱਜ਼ਤ ਕੀ ਹੈ। ਇੱਥੇ ਡੱਬਾ ਲਿਆਵਾਂ ਜਾ ਕੇ ਵੀ ਇੰਨੇ ਵਿਆਹ ਕਰ, ਮੈਂ ਪੀਂਦਾ ਨਹੀਂ। ਆ ਆ ਕੁੜੀ ਦੇ ਵਿਆਹ ਤੋਂ ਕਹਿੰਦੇ ਛੱਡੋ ਪਰਾਂ, ਅਸੀਂ ਪਈ ਨਹੀਂ ਹੁਣ ਨਹੀਂ। ਕੁੜੀਆਂ ਦੇ ਵਿਆਹ 'ਚ ਮੈਂ ਡੱਬਾ ਲਿ ਦਾਰੂ ਲਿਆਉਣਾ, ਭਰਤ ਪਾਉਣਾ ਤਾਂ ਡੱਬਾ ਲਿਆਉਣਾ।
ਕਿਵੇਂ ਬਾਬੂ, ਠੀਕ ਆ?
ਇਹ ਆਪਾਂ ਨੂੰ ਐ ਨਹੀਂ ਹੈ ਵੀ ਦਾਰੂ ਦਾਰੂ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਬਾਤ ਦੋ ਹਜ਼ਾਰ ਦੀ ਕੋਈ ਫਰਕ ਨਹੀਂ ਪੈਂਦਾ, ਬਾਤ ਗੱਲ ਨਹੀਂ। ਮੈਂ ਬੰਦੇ ਖੁਸ਼ ਹੋਏ ਨੇ।
ਸਮਝ ਆ ਭਾਈ ਆਪੋ ਆਪਣੀ।
ਹਾਂ, ਉਹਦੀ ਵਿੱਚ ਕਿੱਡਾ ਫਰਕ ਪੈਣਾ ਕਰਿਆ। ਆ ਜਾਏ ਬਾਈ ਸਾਜ ਕਦੋਂ ਕੋਈ ਕੰਮ ਬੜਾ ਕਰਿਆ, ਮੈਂ ਉਹਨੂੰ ਆਖਿਆ
ਪਹਿਲਾਂ ਤਾਂ ਸਾਰੀ ਪਾਉਂਦੇ, ਪਹਿਲਾਂ ਕਿਹੜਾ ਨਹੀਂ ਕਰਦੇ।
ਵੀ ਗੁਲਾਬ ਜਾਮਣ ਖਾਣੇ, ਕੀ ਖਾਣਾ ਤੇ ਬਰਫੀ ਖਾ ਲਓ। ਉਹ ਕਹਿੰਦੇ ਕਲਗੀਆਂ ਨਾਲ ਕੋਈ ਸਿੱਧਾ ਹੋ ਕੇ ਡੱਬਾ ਲਿਆ ਚੱਕ ਕੇ। ਆ ਬੱਲੇ ਨਾਲ ਡੱਬਾ ਲਿਆ ਚੱਕ ਕੇ, ਇੱਕ ਡੱਬਾ ਚੱਕ ਲਿਆ, ਅਸੀਂ ਪੰਜ ਚਾਰ ਕਿਲੋ ਭੁਜੀਆ ਬਣਾ ਲਿਆ। ਕੋਈ
ਪਾਉਣ ਲੱਗ ਗਏ ਘਰੇ ਸਾਡੇ। ਅਸੀਂ ਕਰ ਲਿਆ ਇੱਕ ਨੇਕ ਦਾ ਮੁੰਡਾ ਬਾਈਏ ਦਾ, ਮਹਾ ਭਾਈ ਸਾਡੇ ਭਰਤ ਸਿੱਟੀ ਜਾਈ, ਸਾਡੇ ਇਕੱਠਿਆਂ ਟਰਾਲੇ। ਮੈਨੂੰ ਕਹਿੰਦਾ ਕਹਿੰਦਾ ਗੱਲ ਸੁਣ ਲੈ ਇੱਕ ਮੇਰੀ, ਇਹ ਕੌਣ ਚੁੱਕਦਾ ਟਰਾਲੀਆਂ? ਇੱਕ ਟਰਾਲੀ ਤੁਸੀਂ ਹੱਥ ਨੂੰ ਚੁੱਕੋਗੇ ਹੈਂ? ਪ੍ਰੇਮ ਕਹਿੰਦਾ ਗੱਲ ਸੁਣ ਲੈ, ਤੂੰ ਢੇਰ ਲਾ ਦੇ। ਢੇਰ ਲਾ ਤਾ ਭਾਈ ਉੱਥੇ ਰੇੜੇ ਹੋ ਗਏ ਪੰਦਰਾਂ ਸੌ ਰੇੜੇ ਹੋ ਗਏ।
ਰੇੜੇ ਕੋਲੇ ਰੇੜੇ
ਰੇੜੇ ਛੱਡ ਦੇ ਬਾਰਾਂ ਵਜੇ ਨੂੰ ਭਰਤ ਪਾਤੀ।
ਐਂ ਪਾਉਂਦੇ।
ਉਹ ਕਹਿੰਦਾ ਮਹਾ ਭੱਠੇ ਨੂੰ ਛੱਡਦੇ ਨੇ।
ਉਹ ਭਾਈ ਭਾਈ ਮੋਬਾਈਲ ਤੇ ਭਰੂ ਦੀ ਗੱਲ।
ਆਹੋ, ਤਿੰਨ ਤਿੰਨ ਮਿੰਟਾਂ ਚ ਭਰਦੇ ਰਹੇ ਹਾਂ।
ਟਰਾਲੀਆਂ ਤੋਂ।
ਹਾਂ ਹਾਂ।
ਵੀ ਮਤਲਬ ਤੁਹਾਡੇ ਫਿਰ ਤਾਂ ਘਿਓ ਕੰਦੂ ਵਧੀਆ ਦੀ।
ਵਧੀਆ।
ਜਿਹੜਾ ਹੁਣ ਦਾ ਸਮਾਂ, ਹੁਣ ਦੇ ਸਮੇਂ 'ਚ ਘਿਓ ਘਿਓ ਨਹੀਂ ਹੈਗਾ, ਜਿਹੜੀ ਗੱਲ ਹੈਗੀ।
ਉਹ ਕਿਉਂ ਕਿਹੜੇ ਤੇ
ਨਾ ਕੋਈ ਘਿਓ ਨਹੀਂ, ਬਸ ਵਿੱਚ ਹੀ ਚੱਲਦਾ ਸੀ ਕੰਮ।
ਹੈ ਨੀ। ਹਾਂ, ਇਹ ਵੀ ਸਹੀ ਆ। ਉਦੋਂ ਆ ਮੈਡੀਕਲ ਨਹੀਂ ਹੈਗਾ ਤੇ ਨਾ।
ਕਰਕੇ ਵਰਤੇ ਅੱਗੇ ਆਹ ਚੀਜ਼ਾਂ ਨਹੀਂ ਜਿਹੜੀਆਂ ਹੁਣ ਚੱਲਦੀਆਂ ਨੇ।
ਮੈਡੀਕਲ ਨਹੀਂ ਹੈਗਾ ਸੀ ਅੱਗੇ ਤੋਂ।
ਜਿਹੜੇ ਹੁਣ ਆਹ ਨਸ਼ੇ ਚੱਲ ਪਏ ਨਾ, ਇਹ ਨਹੀਂ।
ਅੱਛਾ।
ਉਹ ਤੇਰੇ ਪਾਈ ਹੈਗਾ।
ਉਹ ਵੀ ਦੁਕਾਨ ਤੇ।
ਦੁਕਾਨ ਤੇ ਲੈ ਕੇ ਜਾਵਾਂਗੇ।
ਉਹ ਵੀ ਤਾਂ ਐਂ ਹਾਂ, ਜਵਾਕਾਂ ਦੇ ਮੂੰਹ ਚੋਂ ਕੱਢ ਕੇ ਦੁਕਾਨ ਤੇ ਲੈ ਕੇ ਜਾਏਗਾ।
ਅਗਲਾ ਕਹਿੰਦਾ ਮੇਰਾ ਇਹਦੀ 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 ਬੀੜੀ ਆ ਗਈ, ਇਹਦੀ ਖਾਲੀ ਆ ਗਈ।
ਹਾਂ, ਖਲ ਦੀ ਉਹੀ ਆ ਗੱਲ, ਉਹੀ ਮੈਂ ਉਹੀ ਡੰਗਰਾਂ ਉਹਦੇ ਪਾ ਦੇਣਾ, ਉਹੀ ਡੰਗਰਾਂ ਦੇ ਪਾ ਦੇਣੇ ਆ, ਹਨਾ।
ਆ ਭਰਤ ਪਈ ਆ ਜਿਹਦੇ ਆਪਣੇ ਥਾਈ ਚਾਹ ਉਰੇ।
ਹਾਂ।
ਅੱਗੇ ਸੱਤ ਅੱਜ ਕੱਢੀ ਪਈ ਆ ਇਹ।
ਉਹ ਨਹੀਂ, ਇਹ ਹੁਣ ਫਰਕ ਆ, ਪਹਿਲਾਂ ਵੀ ਨਹੀਂ ਕਰਦੇ ਤੇ ਪਰੇ ਡੱਕਾ ਤੋੜ ਦੇ ਕਿਤੇ।
ਸਟਰੀਟ ਲਾਈਟ ਇੱਕ ਨਾ ਇਕੱਠੇ ਚੱਲ ਗਏ ਸਾਡੇ ਉਹ ਨਹੀਂ ਹਾਂ ਸਟਰੀਟ ਲਾਈਟ।
ਠੀਕ ਆ।
ਮੈਂ ਸਟੂਡੈਂਟ ਨੂੰ ਚਾਰ ਸਾਲ ਬਾਹਰ ਸਟਰੀਟ ਲਾਈਟ ਖਾਲਾ ਜੀ ਦਾ ਵਾਲਾ ਨਹੀਂ ਕਰਾਉਣਾ।
ਠੀਕ ਆ।
ਓਏ ਹੁਣ ਲੋਕਾਂ ਦੇ ਲੋਕਾਂ ਦੇ ਵਿੱਚ ਪਿਆਰ ਹੀ ਨਹੀਂ ਹੈਗਾ।
ਉਹ ਮੂੰਹ ਭੱਜਦੇ ਪਿਆਰ ਨਹੀਂ ਹੈਗਾ।
ਤੂੰ ਤਾਂ ਤੇਰੇ ਤੇਰੇ ਭਾਈ ਲਾ ਲਾ, ਤੂੰ ਮੇਰਾ ਗਾਹਾਂ ਨਾ ਕਿਸੇ ਲਵੇ ਜਾ, ਤੇਰਾ ਭਾਈ ਵੀ ਕਹੂ ਜੇ ਸਾਲਾ ਹਿੱਟ ਟੈਂਟ ਹੋਵੇ ਵਧੀਆ।
ਮੈਂ ਕਹਿੰਦਾ ਮੈਂ ਤਾਂ ਕਰਾ ਦੇ।
ਹਾਂ, ਜਿਹੜੀ ਗੱਲ ਆ, ਅੱਜ ਦੇ ਸਮੇਂ 'ਚ ਲੋਕਾਂ 'ਚ ਪਿਆਰ ਹੀ ਨਹੀਂ ਰਿਹਾ।
ਪਿਆਰ ਨਹੀਂ ਹੈਗਾ।
ਪਿਆਰ ਨਹੀਂ, ਪਹਿਲਾਂ ਵਾਲਾ ਸਮਾਂ ਖਤਮ ਹੋ ਗਿਆ ਤੇ ਹੁਣ ਮਤਲਬ ਤੁਹਾਡੇ ਵੀਰ ਤਾਂ ਬਹੁਤ ਕੁਝ।
ਜੇ ਹੁਣ ਤੂੰ ਲਾ ਲੈ ਪੈਸੇ, ਤੇਰੇ ਲਈ ਪੈਸੇ ਨੇ, ਤੂੰ ਕਹਿਣਾ ਮੇਰੇ ਆਪਾਂ ਨੂੰ ਟੋਕੂਗਾ ਮੇਰੇ ਤੋਂ ਪੈਸੇ ਨਾ ਪੈਸੇ ਨਾ ਮੰਗ ਲਈ।
ਹਾਂ ਹਾਂ, ਹੁਣ ਤਾਂ ਬੰਦਾ ਭੱਜਦਾ ਬੰਦਾ, ਹੁਣ ਤਾਂ ਰਿਸ਼ਤੇਦਾਰੀਆਂ ਤੋਂ ਭੱਜਦਾ ਬੰਦਾ।
ਹੈ ਲੈ
ਬੜੀ ਵੱਡੀ ਗੱਲ ਆ ਵੀ ਮੈਨੂੰ ਕਿਤੇ ਟੋਕ ਨਾ ਦੇ ਵੀ ਪੈਸਿਆਂ ਬਾਰੇ, ਮੇਰੇ ਇਹਦੇ ਕੋਲ ਪੈਸੇ ਨਹੀਂ।
ਪੈਸਿਆਂ ਬਾਰੇ ਅਗਲਾ ਉਹ ਕਰਦਾ।
ਇਹ ਕਿਹੜਾ ਦੂਰ ਦੀ ਗੱਲ ਹੈ, ਉਹਦੇ ਭਾਈ ਭਾਈ ਤੇ ਭਾਈ ਦਾ ਹੁਣ ਰੇ ਉਹਦੇ ਭਾਈ ਤੇ ਭਾਈ ਦਾ।
ਅੱਜ ਦਾ ਸਮਾਂ ਹਾਂ, ਅੱਜ ਦਾ ਸਮਾਂ ਕਿਹੜਾ ਰਹਿ ਗਿਆ ਹੁਣ ਆਪਣੇ ਕੋਲੇ? ਅੱਜ ਦਾ ਸਮਾਂ ਪੈਸਿਆਂ ਦਾ ਸਮਾਂ, ਜਿਹਦੇ ਕੋਲ ਪੈਸਾ ਗਾ ਤਾਂ ਤੇਰੇ ਰਿਸ਼ਤੇਦਾਰ ਨੇ, ਤਾਂ ਤੇਰੇ ਭਾਈ ਬੰਧੂ ਨੇ।
ਲੈ ਲੈ ਜਿਹੜਾ ਕੋਈ ਮਾੜਾ ਮੋਟਾ ਮਾੜਾ ਹੈ, ਦੇਖਦਾ ਹੈ, ਉਹਨੂੰ ਕੋਈ ਪੁੱਛਦਾ ਹੀ ਨਹੀਂ,
ਇਹੀ ਗੱਲ।
ਹੁਣ ਤੁਸੀਂ ਪਹਿਲਾਂ ਇਹ ਨਾ ਤੁਸੀਂ ਤੁਸੀਂ ਆਪ ਦੇ ਹੀ ਲਾ ਲਓ ਮੇਰੇ ਨਾਲ।
ਉਹਨੂੰ ਕੋਈ ਨਹੀਂ ਕਹਿੰਦਾ ਵੀ ਉਹ ਹੈ। ਮੈਂ ਕਹਿੰਦਾ ਵੀ ਕੰਮ ਕਰਾ ਤਾਂ
ਤੁਹਾਡੇ ਬਲੈਤੀ ਤੇ ਭੋ- ਆਹ ਤੇਰੇ ਪਾਪੇ ਨੇ ਗੱਲ ਸੁਣ ਲੈ, ਇਹਨਾਂ ਨੇ ਜਿੰਨੇ ਸ਼ੀਰ ਲਾਏ ਨੇ, ਗੱਲ ਸੁਣ ਲੈ, ਉਹ ਹੁਣ ਤੁਹਾਡੇ ਵਾਲਾ ਉਹ ਮਿਨਿਸਟਰ ਬਣਿਆ ਬੈਠਾ ਭੋਲਾ, ਹਮ, ਗੱਲ ਸੁਣ ਲੈ, ਹੈ ਇਹਨਾਂ ਦੀ ਕਮਾਈ ਖਾ ਗਿਆ ਕੋਈ।
ਹਾਂ, ਫਿਰ ਇਹਨਾਂ ਦੇ ਪੈਰੋਂ। ਹਾਂ,
ਉਹ ਉਹਦੇ ਭਾਣੇ ਭੋਰੇ ਰੱਖ ਰਹੇਗਾ
ਹੁਣ ਉਹੀ ਤੁਹਾਨੂੰ ਆਇਆ ਕਹੂਗਾ ਵੀ ਇਹ ਕੀ ਚੀਜ਼ ਨੇ।
ਕਾ ਸ਼ੇਰਾਂ ਦੇ ਮਾਰਾ ਗਰੀਬ ਹੈ।
ਉਹੀ ਤਾਂ ਗੱਲ ਆ ਵੀ ਜਦੋਂ ਮਤਲਬ ਜਦੋਂ ਸਾਡੇ ਜ਼ਮੀਨ ਦਾ ਰੌਲਾ ਉਹ ਹੋਇਆ ਸੀ, ਵੰਡ ਹੋਈ ਸੀ।
ਪੁੱਤ ਬੋਲ, ਮੇਰੀ ਮਾਂ ਮੇਰੀ ਗੱਲ ਕਰ ਕਈ ਤਾਂ ਪੁੱਤ ਨੂੰ ਵਿਆਹ ਕੋਈ ਜਾਣਾ ਨਹੀਂ, ਕੋਈ ਜਾਣਾ ਨਹੀਂ, ਜਾਣਾ ਨਹੀਂ।
ਅਸੀਂ ਮੇਰਾ ਸਮਾਂ ਦੇਖਿਆ, ਗੱਲ ਸੁਣ ਲੈ, ਅਸੀਂ ਵਿਹੜੇ ਦੇ ਵਿੱਚੋਂ ਮੇਰਾ ਗੱਲ ਸੁਣ ਲੈ, ਜ਼ੀਰੋ ਤੇ ਜ਼ੀਰੋ ਤੇ ਜਮਾ ਅਸੀਂ ਆਪ ਅਸੀਂ ਆਪ ਦਾ ਵਕਤ ਦੇਖਿਆ ਹੈ।
ਉਹਦੀ ਮਿੱਟੀ ਉਹਦੀ ਬਾਤ ਜ਼ੀਰੋ ਤੋਂ ਜ਼ਮਾਨਾ।
ਅਸੀਂ ਆਟਾ ਵੀ ਮੁੱਲ ਲੈ ਕੇ ਟਾਈਮ ਪਾਸ ਕਰਿਆ।
ਮੈਨੂੰ ਸਾਰਾ ਪਤਾ ਤੁਹਾਡੇ ਬਾਰੇ।
ਗੱਲ ਸੁਣ ਲੈ, ਸਾਨੂੰ ਪ੍ਰਮਾਤਮਾ ਨੇ ਇਹੋ ਜਿਹੀ ਕਿਰਪਾ ਕਰੀ ਹੈ ਸਾਡੇ ਤੇ। ਗੱਲ ਸੁਣ, ਮੈਂ ਕਹਿੰਦਾ ਵੀ ਸਾਰਿਆਂ ਤੇ ਕਰੇ।
ਠੀਕ ਹੈ, ਸਾਰਾ ਦੇਖ
ਉੱਥੇ ਜੋੜੇ ਗੰਢਣ ਜਾਂਦਾ ਹੁੰਦਾ ਤੇਰੇ ਬਾਪੂ ਪੀੜੀਆਂ।
ਅਸੀਂ ਅੱਸੀ ਸਾਲ ਕਿਹੜੀ ਬੁੜੀ ਗੋਹਾ ਸੁੱਟ ਦੂ ਮੁਫਤ ਡੇਰੇ ਤੇ ਅੱਸੀ ਸਾਲ ਗੋਹਾ ਬਾਬਾ ਪੁੱਛ ਲੈ ਪਹਿਲੇ ਨੂੰ ਮੁਫਤ ਸਿੱਟਿਆ ਅੱਸੀ ਸਾਲ।
ਠੀਕ ਆ। ਆਹ ਆਹ ਡੇਰੇ 'ਚ
ਹਾਂ, ਪ੍ਰਸੋਤ ਵਾਲੇ ਚ
ਫਿਰ ਉਹ ਮੁਫਤ ਕਿਉਂ ਸਿੱਟਿਆ ਤੁਸੀਂ ਨੇ?
ਨਾ ਸਾਨੂੰ ਪਾਉਣ ਵਾਸਤੇ ਸਿੱਟਿਆ।
ਠੀਕ ਹੈ, ਵੀ ਅਸੀਂ ਇਹ ਪੈ ਜਾ ਕਰਨਗੇ।
ਹਾਂ, ਐ ਨਹੀਂ ਪੈ ਕਿਉਂ
ਹਾਂ,
ਵੀ ਚਲੋ ਮਹਾਰਾਜ ਗੱਫਾ ਦੇ ਕ੍ਰਿਸ਼ਨ ਭਗਵਾਨ ਆ।
ਠੀਕ ਹੈ।
ਸਾਡੇ ਬੱਚਾ ਨਹੀਂ, ਉਹ ਮੁੰਡਾ ਨਹੀਂ ਕਰਦਾ ਜੀ, ਵੱਧ ਜੀਏ ਘਟ ਜੀਏ, ਅਸੀਂ ਨਹੀਂ ਭੁੱਲਦੇ ਉਹ ਸਮਾਂ।
ਇਹ ਤਾਂ ਵੀ ਜਿਹੜਾ ਬੰਦਾ
ਨਾ ਠੀਕ ਹੈ, ਮਾੜਾ ਸਮਾਂ ਕਦੇ ਵੀ ਨਹੀਂ ਭੁੱਲਣਾ ਚਾਹੀਦਾ।
ਮੇਰੇ ਮੁੰਡੇ ਜਾਏ ਜੇ ਲੱਖ ਭੁੱਲ ਜਾਣ, ਮੈਂ ਨਹੀਂ ਭੁੱਲਦਾ।
ਠੀਕ ਹੈ, ਮਾੜਾ ਸਮਾਂ ਤਾਂ ਹਰੇ ਇੱਥੇ ਬੈਠੇ ਜਾਂਦੇ।
ਆਪਾਂ ਤਾਂ ਗੱਲ ਸਪੱਟਾ ਕਰਦੇ ਉਹਨੂੰ।
ਹਾਂ, ਵਕਤ ਕਿਸੇ ਤੇ ਵੀ ਪੈ ਸਕਦਾ ਨਾ।
ਹਾਂ ਵੀ ਲੈ ਇਹ ਕੀ ਆ।
ਹੁਣ ਆਪਣੇ ਇੱਧਰ ਹੀ ਲਾਲਾ ਗੁਰਪਿਆਰ ਉਹਨਾਂ ਨੇ ਦੇਖ ਲਾ, ਕੁਲਦੀਪ ਕੀਪਾ ਸਾਰਿਆਂ ਨਾਲੋਂ ਵੱਧ ਕੰਮ ਕਰਦਾ ਸੀ।
ਹਾਂ
ਦੇਖ ਲਾ, ਉਹ ਜਦੋਂ ਵਕਤ ਪਿਆ ਸੰਗਰੂਰੋਂ ਕਿਵੇਂ ਚੱਕ ਕੇ ਲਿਆਂਦਾ ਆਪਣੇ, ਹਨਾ। ਜਦੋਂ ਵਕਤ ਪੈਣਾ ਹੁੰਦਾ ਹੈਗਾ ਬੰਦੇ ਤੇ, ਕਿਸੇ ਦੇ ਨਾਂ ਹੋਣਾ ਪੂਰਨਤਾ ਹੀ ਲਾ ਲਾ ਤੂੰ, ਉਹਦੇ ਜਿਹੜਾ ਪੂਰਨ ਤੇ ਆਪਣਾ ਉਹ ਮੇਰੀ ਸੁਰਤ ਜੀ ਉਹ ਮਰਿਆ ਸੀ ਉਹ ਬੰਦਾ ਦੋ ਹਜ਼ਾਰ ਮੰਨ ਲਾ ਦਾ ਪੰਜ ਪੰਜ ਦੀ ਗੱਲ ਹੀ ਹੋਊਗੀ ਉਹ।
ਹਾਂ
ਬਾਕੀ ਤਾਏ ਨੂੰ ਪਤਾ ਹੋਊਗਾ ਸਾਰੀ ਗੱਲਾਂ। ਜਿਹੜਾ ਮਾੜਾ ਸਮਾਂ ਕਿਸੇ ਤੈਨੂੰ ਦੱਸ ਕੇ ਨਹੀਂ ਆਉਂਦਾ ਨਾ, ਜਿਹੜਾ ਬੰਦਾ ਮਾੜਾ ਸਮਾਂ ਹਜਾ ਹੰਢਾ ਵਾਲਾ ਦਾ, ਉਹ ਬੰਦਾ ਜ਼ਿੰਦਗੀ 'ਚ ਕਾਮਯਾਬ ਹੀ ਹੁੰਦਾ। ਇਹ ਗੱਲ ਵੀ ਸੁਣਿਆ ਤੁਹਾਨੂੰ ਪਤਾ ਹੀ ਹੈ।
ਕਾਮਯਾਬ ਤਾਂ ਬੰਦੇ ਲੱਗੇ ਪਏ ਨੇ ਤੁਹਾਡੇ ਵਾਲੇ ਦੇ ਤਾਂ, ਉਹ ਤੁਹਾਨੂੰ ਕਿਸੇ ਨੂੰ
ਉਹੀ ਤਾਂ ਗੱਲ ਆ। ਹੋਰ ਮੇਰਾ ਪਿਓ ਨੇ ਜਦੋਂ ਇਹ ਜਦੋਂ ਇਹ ਹਿੱਸਾ ਲੈ ਲੈਤਾ ਤਾਂ ਆਇਆ ਤੁਹਾਨੂੰ ਦੱਸਦਾ, ਉਦੋਂ ਸਾਡੇ ਚ ਵੀ ਹਿੱਸਾ ਲੈ ਗਿਆ, ਨਾਲੇ ਉਹ ਮੇਰੇ ਪਿਓ ਨੇ ਐ ਨਹੀਂ ਕਿਹਾ ਉਹਨੂੰ ਤੇਰਾ ਵੀ ਇਸਨੇ ਬਣਾ ਕੇ ਦਿੱਤਾ ਗਾ ਵੀ ਤੂੰ ਕਹਦਾ ਹਿੱਸਾ ਲੈਤਾ, ਤੇਰਾ ਤਾਂ ਇਹਨੂੰ ਉੱਥੇ ਸੰਗਰੂਰ ਬਣਾ ਕੇ ਦਿੱਤਾ।
ਹਾਂ,
ਉਰੋਂ ਵੀ ਹਿੱਸਾ ਲੈ ਗਿਆ ਉਹ ਬੰਦਾ। ਦੇਖ ਤੂੰ, ਇਹਨਾਂ ਦੇ ਮੇਰੇ ਬਾਪੇ ਦੇ ਇੰਨੀ ਜ਼ਰੂਰਤ ਨਹੀਂ ਹੋਈ ਉਹਨੂੰ ਐ ਕਹਿੰਦੀ ਵੀ ਕੀ ਗੱਲ ਬਈ।
ਨਾਲ ਅਸੀਂ ਚਾਰ ਸੌ ਦੀ ਪੇਟੀ ਸੁਨਾਮੋ ਲਿਆਏ ਤੇ, ਚਾਰ ਸੌ ਦੀ ਸ਼ੀਬੋ ਦੀ ਪੇਟੀ ਇਹਦੀ, ਚਾਰ ਸੌ ਦੀ ਮੇਰੀ ਭੈਣ ਦੀ ਪੇਟੀ ਇਹਦੀ।
ਠੀਕ ਹੈ, ਵੀ ਸ- ਉ- ਉਰੋਂ ਆਪਣੇ ਮਿਲੀ, ਉਰੋਂ ਹੈ ਨਹੀਂ ਤੂੰ?
ਨਾ, ਸੁਨਾਮੋ।
ਅੱਛਾ, ਉਦੋਂ ਆਪਣੇ ਇਹੋ ਜਿਹਾ ਬਾਜ਼ਾਰ ਹੈ ਨਹੀਂ ਸੀ ਉਸ ਟਾਈਮ।
ਡੂਢ ਸੌ ਦੇ ਬੈੱਡ ਆਏ ਤੇ ਉਸ ਟਾਈਮ।
ਕਦੋਂ ਦੀ ਗੱਲ ਹੈ ਇਹ ਅੱਜ ਤੋਂ?
ਤੂੰ ਦੇਖ ਲੈ ਤੇਰੀ ਭੂਆ ਦੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ।
ਮੇਰੇ ਜ- ਜਦੋਂ ਮੇਰਾ ਆਪੇ ਦਾ ਵਿਆਹ ਹੋ ਗਿਆ ਤੇ ਉਦੋਂ ਪੁੱਛੋ, ਉਦੋਂ ਭੂਆ ਦਾ ਵਿਆਹ ਹੋ ਗਿਆ ਤੇ ਹੋ ਗਏ ਤੇ ਨਾ।
ਉਹ ਤਾਂ ਕਦੋਂ ਦਾ ਪਹਿਲਾਂ ਦੇ ਹੋਏ ਹੋਏ ਨੇ।
ਫਿਰ ਤੁਸੀਂ ਤਾਂ ਇਕਾਨਵੇਂ ਇਕਾਨਵੇਂ ਦੀ ਗੱਲ ਕਰਦੇ ਹੋ।
ਕਿਹੜੀ ਕਰਨ ਦੀ?
ਇਕਾਨਵੇਂ ਚ ਹੀ ਹੋਇਆ ਫਿਰ, ਜੇ ਸੱਤ ਤੋਂ ਚਾਰ ਸਾਲ ਪਹਿਲਾਂ ਹੋਏ ਨੇ।
ਚਾਰ ਸਾਲ ਪਹਿਲਾਂ ਕਿਉਂ ਉਹਨੇ ਸਾ- ਸਾਡੇ ਤੋਂ ਲਾ।
ਉਹਦਾ ਬਾਹਲੇ ਸਾਲ ਹੋ ਗਏ।
ਉਹ ਤਾਂ ਅਸੀਂ ਸਾਰੀ ਉਮਰ ਦੇ ਸਾਰੇ ਚੌਦਾਂ ਚੌਦਾਂ ਸਾਲ ਦੇ ਮਸਾਂ ਦੇ, ਜਦੋਂ ਕੁੜੀਆਂ ਦੇ ਵਿਆਹ ਹੋਏ ਨੇ।
ਜਦੋਂ ਉਹ ਵਿਆਹ ਜਦੋਂ ਵਿਆਹ ਹੋਏ ਨੇ ਇਹਨਾਂ ਦੇ। ਠੀਕ ਹੈ, ਸਭ ਤੋਂ ਵੱਡੀਆਂ ਦੇ।
ਹਾਂ, ਇਹ ਭਾਲਾ ਨਾਲ ਰਲਦਾ ਹੁੰਦਾ ਸੀ ਤੇਰਾ ਪਾਪਾ, ਬਲੈਤੀ ਰਲਦਾ ਹੁੰਦਾ ਸੀ।
ਠੀਕ ਹੈ। ਠੀਕ ਹੈ, ਜਿਹੜਾ ਸਾਡਾ ਵਾਲਾ ਸੁਨਾਮ ਆ, ਸੰਗਰੂਰ ਵਾਲਾ ਸੀ।
ਇਹ ਕਿੱਥੇ ਸੀਗਾ? ਇਹਦਾ ਉੱਥੇ ਬੀੜ ਚ ਹੁੰਦਾ ਸੀ, ਦਰੋਗੇ ਨਾਲ ਜਾਂਦਾ ਹੁੰਦਾ ਸੀ ਭੋਲਾ।
ਠੀਕ ਆ। ਭੋਲਾ ਹੈ। ਮੇਰੇ ਚਾਚੇ ਨੇ ਛੋਟੇ ਨੇ ਤਾਂ ਕੰਮ ਨਹੀਂ ਕੀਤਾ ਇੰਨਾ ਹਨਾ, ਉਹ ਤਾਂ ਹੁਣ ਜੀ ਲੱਗਿਆ ਤੇ।
ਉਹ ਇਹ ਤਾਂ ਹੁਣ ਡੋਗਰ ਦਾ ਹੋਣ ਲੱਗਿਆ ਮੇਰੇ ਨਾ ਤਕਰੀਬਨ ਉਹਨੂੰ।
ਹਾਂ, ਇਹ ਤਾਂ ਪਹਿਲਾਂ ਦੇ ਨੇ ਕੀਤੇ ਨੇ ਕੰਮ।
ਇਹਦਾ ਚੱਕੇ ਦਾ ਬਲ ਕੱਢਦਾ ਹੁੰਦਾ।
ਬਸ ਸਾਈਕਲਾਂ ਦੀ ਦੁਕਾਨ ਕਰ ਲਈ, ਉਹ ਵੀ ਚੱਕੀ ਗਈ ਸੀ।
ਹਾਂ, ਇਹਦਾ ਇੱਥੇ ਦੁਕਾਨ ਹੁੰਦੀ ਸੀ ਇਹਦੀ। ਹਾਂ, ਸਾਈਕਲ ਪਤੰਗੇ ਚੜਾਈ ਜਾਂਦਾ ਰਹਿੰਦਾ ਸੀ ਤਾਂ ਨਾ। ਇਹਨੇ ਤਾਂ ਬੰਦੇ ਨੇ ਕੰਮ ਕੀਤਾ ਨਹੀਂਗਾ ਇੰਨਾ।
ਇਹਨਾਂ ਤਾਂ ਹੁਣ ਕਰਿਆ ਨੇ।
ਹਾਂ, ਹੁਣ ਕੀਤਾ, ਹੁਣ ਇਹਨੇ ਫੱਕੀਆਂ ਡਾ ਦੀਆਂ।
ਕਿਉਂ ਹੁਣ ਮਿਸਤਰੀ, ਹੁਣ ਮਿਸਤਰੀ ਬਣ ਗਿਆ ਇਹ। ਹੁਣ ਇਹਦੀ ਗੱਲ ਸੁਣ ਲੈ, ਆਪਾਂ ਇਹਦੀ ਰਿਸ਼ਤੇਦਾਰ ਵੀ ਇੱਜ਼ਤ ਕਰਦੇ। ਗੱਲ ਸੁਣ,
ਹਾਂ, ਹੁਣ ਤਾਂ ਸਾਰੇ ਇਹਦੇ ਕੋਲ ਹੀ ਆਉਂਦੇ ਨੇ ਪਹਿਲਾਂ।
ਰਿਸ਼ਤੇਦਾਰ ਜਿੰਨੇ ਮੈਂ ਵਿਆਹ ਤਾਂ ਵਿਆਹ ਚ ਰਿਹਾ, ਰਿਸ਼ਤੇਦਾਰਾਂ ਦੇ ਰੁਪਈਏ ਚੱਕੀ ਫਿਰਦੇ ਤੇ ਮਗਰੋਂ ਵੀ ਸਾਨੂੰ ਦੱਸ। ਇਹ ਕਹਿੰਦਾ ਹਜੇ ਮੈਨੂੰ ਲੋੜ ਨਹੀਂ। ਜਿਹੜੇ ਤੁਹਾਡੇ ਭਾਣਜੇ ਦੇ ਪ੍ਰਾਹੁਣੇ ਨੇ, ਹੈ
ਨਾ ਠੀਕ ਹੈ, ਜਦੋਂ ਬੰਦੇ ਪਤਾ ਵੀ ਇਹਦੇ ਕੋਲ ਕਾਰੋਬਾਰ ਹੈ ਇਹਦਾ। ਹਾਂ,
ਗੱਲ ਸੁਣ, ਜੇ ਹੁਣ ਆਪਾਂ ਕਹੀਏ ਵੀ ਆਪਾਂ ਨੂੰ ਦੇ ਦੂ, ਆਪਾਂ ਨੂੰ ਕੌਣ ਦੇ ਦੂ?
ਨਾ ਕਾਰੋਬਾਰ ਹੈ ਇਹ ਗੱਲ। ਹੁਣ ਜਿਵੇਂ ਜਦੋਂ
ਬਸ ਉਧਰ ਉਧਰ ਹੀ ਚੀਜ਼ਾਂ ਦਾ ਪੈਸੇ ਪੈਸੇ ਦੇ ਪੈਸੇ ਦਾ ਫਰਕ ਪੈ ਜਾਂਦਾ ਬੰਦੇ ਦਾ।
ਇੱਕ ਦਿਨ ਹੋ ਰਿਹਾ, ਮੇਰੀ ਮਾਂ ਉਹਦੇ ਸੱਤ ਭੈਣਾਂ ਨੇ, ਇਹ ਪਤਾ ਕੀ ਕਰਦੀਆਂ ਨੇ ਇੱਕ ਦੂਜੇ ਨਾਲ ਹੁਣ ਇਹ ਪੈਸੇ ਦੇਣ ਲੱਗ ਗਈਆਂ। ਪਹਿਲਾਂ ਤਾਂ ਇਹ ਪਹਿਲਾਂ ਇਸ ਦਿੰਦੇ ਤੇ ਸਮਾਨ ਡੱਲਾ ਵੀ ਕਿਸੇ ਨੂੰ
ਵਧੀਆ।
ਪੈਸਾ ਵਾਲਾ ਕੰਮ ਤਾਂ
ਮਸ਼ੀਨ।
ਓਏ ਹੁਣ ਤਾਂ ਇਹ ਵੀ ਨਹੀਂ ਪਤਾ ਮੇਰੇ, ਆਪਾਂ ਤੂੰ ਕਿੰਨੇ ਮਰਜ਼ੀ ਪੈਸੇ ਦੇਈ ਚੱਲ, ਜਦੋਂ ਤੇਰਾ ਹੋਇਆ ਮੌ- ਮੌਕੇ ਤੇ ਨਹੀਂ ਦੇ ਬਿੱਲ
ਸਾਰਿਆਂ ਨੂੰ ਵਧੀਆ ਹੈ।
ਇਹ ਤਾਂ ਪਤਾ ਹੀ ਨਹੀਂਗਾ।
ਤੰਗ ਹੁੰਦਾ ਸਾਲਾ ਨਾ ਯਾਰ, ਮੈਂ ਤਾਂ ਮੈਂ ਨਹੀਂ ਲੈਂਦਾ।
ਆਉਂਦੀ ਨਹੀਂ।
ਹਾਂ, ਆਉਂਦਾ ਨਹੀਂ ਹੋਰ, ਆਉਂਦਾ ਨਹੀਂ।
ਆ ਘਰ ਦੀ ਮੇਰੀ ਭੂਆ ਦੇ ਘਰ ਦੇ ਦੀ ਭੂਆ ਦੀ ਉੱਥੇ ਕੁੜੀ ਵਿਆਹੀ ਸੀ ਜੋਧਪੁਰ ਚ।
ਠੀਕ ਹੈ।
ਅਸੀਂ ਦਸ ਹਜ਼ਾਰ ਰੁਪਇਆ ਦੇ ਭਾਈ ਵਿਆਹ ਨੂੰ।
ਵਿਆਹ ਨੂੰ।
ਹੈ, ਜਦੋਂ ਮੇਰੀ ਕੁੜੀ ਦਾ ਵਿਆਹ ਹੋਇਆ, ਮੇਰੇ ਸਾਲੇ ਆਈ ਨਹੀਂ, ਮੁੰਡੇ ਭੇਜਤੇ।
ਲੈ।
ਮੁੰਡੇ ਕਹਿੰਦੇ ਮਸਲਾ ਆ, ਕਹਿੰਦੇ ਪੰਜ ਸੌ ਰੁਪਇਆ ਨਵਾਂ ਲਿਖ ਲੈ। ਮੈਂ ਜਿਹੜਾ ਦਸ ਹਜ਼ਾਰ ਉਹ ਉਹ ਕਹਿੰਦਾ ਮੇਰੇ ਪਾਪੇ ਨੂੰ ਪਤਾ।
ਕਹਦੇ ਤੇ ਨਾ। ਲੈ ਚਲੋ, ਊਂ ਜਵਾਕਾਂ ਤਾਂ ਕੀ ਗੱਲ ਹੋਣੀ ਹੈ।
ਨਹੀਂ, ਮੈਂ ਮੁੜ ਕੇ ਗਈ ਨਹੀਂ।
ਨਾ ਠੀਕ ਹੈ, ਜਾਣਾ ਵੀ ਨੀ ਚਾਹੀਦਾ। ਜਦੋਂ ਆਪਣੇ ਮੰਨ ਕੇ ਜਦੋਂ ਨਾ ਚਾਚਾ, ਜਦੋਂ ਤੁਹਾਡੇ ਵੇਰੀ ਮਤਲਬ ਕਿ ਸਾਡੇ ਹੁਣ ਬਣੇ ਨੇ ਪੰਜ ਪੰਜ ਸੌ ਨੋਟ ਤਾਂ ਪਹਿਲਾਂ ਤੁਹਾਡੇ ਵੇਰੀ ਜਦੋਂ ਤੁਸੀਂ ਨਿਆਣੇ
ਉਹ ਉਹ ਸਾਡੇ ਵਾਰੀ ਕਿਹੜਾ ਦਸ ਰੁਪਏ, ਦਸ ਪੰਜ ਦੋ ਰੁਪਏ ਇਹੋ ਜਿਹਾ ਕੁਛ ਸੀ ਉਦੋਂ ਕਿਹੜੇ ਤੇ, ਉਦੋਂ ਪੈਸੇ ਕਿਹੜੇ ਤੇ।
ਰੁਪਈਆ। ਅੱਛਾ, ਮਤਲਬ ਕਿ ਤੁਹਾਨੂੰ ਪੈਸੇ ਕਿਵੇਂ ਦਿੰਦੇ, ਕਿੰਨੇ ਕਿੰਨੇ ਰੁਪਏ ਦੇ ਦਿੰਦੇ ਘਰੋਂ ਜਦੋਂ ਕਹਿੰਦੇ ਵੀ ਤੁਸੀਂ ਆਹ ਮੇਲਾ ਦੇਖਿਓ?
ਹੂੰ ਦਿੰਦੇ ਤੇ ਚਪੇੜਾਂ ਲਾਉਂਦੇ ਤੇ ਦਿੰਦੇ ਤੇ ਸਾਨੂੰ।
ਕੁਛ ਨਹੀਂ ਦਿੰਦੇ ਤੇ ਮੇਲਾ ਮੂਲਾ ਕਿਵੇਂ ਦੇਖਦੇ ਤੁਸੀਂ?
ਬਸ ਆਏ ਤੁਰਕੀ ਬਾਈ ਦੇ ਮਸਤ ਉਹਨੇ
ਅੱਛਾ, ਮਸਤ ਹੋਣਾ ਸੀ, ਤੁਰ ਕੇ ਆਇਆ ਸੀਗਾ ਮੈਂ
ਸੱਠ ਰੁਪਏ ਦਾ ਬੰਦਾ ਰਲਦਾ ਸੀ, ਤੈਨੂੰ ਪੈਸੇ ਕਿੱਥੋਂ ਦੇ ਦਿੰਦੇ
ਉਸ ਉਸ ਟਾਈਮ।
ਹੁਣ ਇੱਕ ਰੁਪਿਆ ਦਿੰਦੇ ਨੇ ਘਰੋਂ ਵੀ ਇੱਕ ਰੁਪਿਆ ਦੇ
ਉਸ ਟਾਈਮ? ਸੱਠ ਰੁਪਏ ਰਲਦੇ, ਤੈਨੂੰ ਸੱਠ ਰੁਪਏ ਕਿੱਥੋਂ ਦੇ ਦੂਗਾ ਬਈ?
ਤੈਂ ਆਪਦੀ ਜ਼ਿੰਦਗੀ 'ਚ ਕੀ ਕੁਛ ਕੀ ਕੁਛ ਦੇਖਿਆਗਾ ਵੀ ਆਹ ਰਸਤਾ ਕਿਵੇਂ ਸੀ, ਆਪਣੇ ਘਰ ਕਿਹੋ ਜਿਹੇ ਬਣੇ ਤੇ?
ਉਹ ਇਹ ਤਾਂ ਉਰੇ ਕੁਛ ਵੀ ਹੈਗਾ ਸੀ ਆਪਣੇ
ਅੱਛਾ, ਪਹਿਲਾਂ ਆਪਣੇ ਘਰ ਕਿੱਧਰ ਹੁੰਦੇ ਤੇ ਸਾਰੇ?
ਆਪਣੇ ਘਰ ਦਾ ਖੂਹ ਤਾਂ ਭਰਾ ਭਰਾ ਦੇ ਮੇਰੇ ਸਾਰੇ।
ਸਾਰੇ ਇੱਧਰ ਸਾਰੇ ਜ਼ਮੀਨ ਨਹੀਂ ਹੁੰਦੀ ਸੀ।
ਉਹ ਇਹਦਾ ਜ਼ਮੀਨ ਤੇ ਉਹ ਤਾਂ ਮਿਰਚਾਂ ਪਾਉਂਦੇ ਹੁੰਦੇ ਆ ਮੰਡੀਆਂ ਤੇ ਉਰੇ ਲੱਗੀਆਂ ਹੋਈਆਂ,
ਮੰਡੀ ਦੀ ਕਣਕ
ਕਣਕ ਦੀ ਮੰਡੀ ਤੇ ਉਰੇ ਆਹ ਲਸਣ ਕੇ ਜਿਹੜੇ ਘਰ ਪਾਏ ਹੋਏ ਨੇ ਇੱਥੇ ਸਾਰਾ ਕੁਝ ਇਹਦਾ ਪੂਰੀ ਦੀ ਜਾੜੀ ਸੀ ਘਰ ਦੀ ਉਹ ਸੂਏ ਤੇ ਹੋਰ।
ਪੱਖੋਂ ਇਹਨਾਂ ਦੇ ਫਿੱਡੇ ਕਿਹੜਾ
ਹਾਂ ਬਸ ਉਹਨਾਂ ਦਾ ਘਰ ਦੀ, ਹੋਰ ਕਿਸੇ ਦਾ ਘਰ ਦੀ।
ਇਹਨਾਂ ਨੇ ਬੜਾ ਲੈਤਾ ਜੀ ਉੱਥੇ।
ਹਾਂ ਉਦੋਂ ਲੈਤਾ ਵੀ ਇਹਨਾਂ ਨੇ।
ਅੱਛਾ, ਉਸ ਟਾਈਮ ਹੈ।
ਹਾਂ ਇਹ ਪੱਖੋਂ ਛੱਡੇ ਦੱਸੋ।
ਚਲੋ ਨਿਆਣੇ ਤੇ ਵੀ ਉਹਨੂੰ ਤੁਹਾਡੇ ਘਰ ਦੇ ਐ ਤਾਂ ਕਹਿੰਦੇ ਹੋਣਗੇ ਵੀ ਤੁਸੀਂ ਆਹ ਲੈ ਲਓ, ਕੱਪੜੇ ਕੁੱਪੜੇ ਪਾ ਲਓ ਤੁਸੀਂ ਆਹ ਵਧੀਆ।
ਹਾਂ ਹੂੰ ਉਹ ਕੱਪੜੇ ਕਿਹੜਾ ਖੱਦਰ ਦੇ ਤੇ ਕੱਪੜੇ ਭਾਲਦਾ,
ਇੰਨਾ ਮਾੜਾ ਟਾਈਮ ਸੀ।
ਖੱਦਰ ਦੇ ਹੁੰਦੇ।
ਅਸੀਂ ਮਤਲਬ ਅਸੀਂ ਇਸ ਟਾਈਮ ਵਧੀਆ ਗੇ ਮਤਲਬ
ਤੂੰ ਤਾਂ ਹੀਰੋ।
ਅਹ ਤੁਹਾਡੇ ਵੀਰੇ ਇੰਨਾ ਟਾਈਮ ਮਾੜਾ ਚੱਲਦਾ ਸੀ।
ਸਾਡੇ ਵੇਲੇ ਤਾਂ ਬਾਹਲਾ ਗਲਤ ਸੀ
ਅੱਛਾ, ਤੁਹਾਡੇ ਵੀਰੇ ਨਾ ਨਾਲੇ ਕਹਿੰਦੇ ਉਸ ਟਾਈਮ ਵੀ ਪੁਰਾਣੇ ਕਹਿੰਦੇ ਨੇ ਵੀ ਪੁਰਾਣਾ ਟਾਈਮ ਤਾਂ ਬਾਹਲਾ ਵਧੀਆ ਸੀ।
ਉਦੋਂ, ਟਾਇਰਾਂ ਦੀ ਹੁੰਦੀ ਗੱਲ ਸੁਣ, ਮਸ਼ਹੂਰ ਸੀ ਉਹ।
ਟਾਇਰਾਂ ਲਈ ਨਾ
ਗੱਲ ਸੁਣ, ਉਹ ਹਰੇਕ ਨਹੀਂ ਪਾਉਂਦਾ ਸੀ, ਜਿਹਦੇ ਗਰੀਬੀ ਦੀ ਗੱਲ ਸੁਣ ਲਾ ਉਹ ਕਿੱਥੋਂ ਪਾਉਂਦਾ।
ਟਾਇਰਾਂ ਲਈ ਇੰਨਾ ਹੋ ਸੀ ਹੈਂ।
ਹਾਂ
ਉਸ ਟਾਈਮ ਕੱਪੜਾ ਲੀੜਾ ਵੀ ਕਿੰਨੇ ਕੁ ਚ ਆ ਜਾਂਦਾ ਸੀ ਤੁਹਾਡਾ ਜੇ ਮੈਂ ਲਿਆਉਣਾ ਹੋਵੇ?
ਖੱਦਰ ਫੁਲਕੇ ਪਾਉਂਦੇ ਤੇ
ਉਹ ਖੱਦਰੀ ਪਈ ਨੇ ਘਰੇ ਹੁਣ
ਖੱਦਰ ਖੱਦਰ ਦੀਆਂ
ਖੱਦਰ ਦੀਆਂ ਬੋਰੀਆਂ ਜਿਹੜੀਆਂ ਆਪਣੇ ਆਪ ਬੋਰੀਆਂ
ਉਹ ਨਾ।
ਖੱਦਰ ਦੀਆਂ ਡੱਬੀਆਂ ਹੁੰਦੀਆਂ, ਖੱਦਰ ਦੇ ਪਰਨੇ ਹੁੰਦੇ ਯਾਰ।
ਹੁੰਦੀਆਂ ਨੇ ਕਣਕ ਵਾਲੀਆਂ।
ਖੱਦਰ ਕਪਾਹ ਦੇ
ਤੁਸੀਂ ਤਾਂ ਉਹਦੇ ਨਾਲ ਮੋਟਰਸਾਈਕਲ ਵੀ ਨਹੀਂ ਸਾਫ਼ ਕਰਦੇ।
ਹਾਂ, ਇਹ ਤਾਂ ਖਰਾਬ ਹੋਈ, ਝਰੀਟਾਂ ਨੇ ਪੈ ਜਾਣਗੀਆਂ। ਇੰਨਾ ਬੁਰਾ ਹਾਲ ਤੀਰਾ।
ਉਹਦਾ ਖੱਦਰ ਹੀ ਹੁੰਦਾ ਸੀ ਅੱਗੇ।
ਅਸੀਂ ਰੋਂਦੇ ਕਿਉਂ ਐ ਵੀ ਸਾਡੇ ਹੁਣ ਜਵਾਕ ਹੀਰੋ ਬਣ ਗਏ।
ਖੱਦਰੀ ਜੰਮੀ ਖੱਦਰ ਦਾ ਅੰਦਰ ਹੀ ਕੁੜੀਆਂ
ਇਸ ਤਾਂ ਮਤਲਬ ਇਸ ਤਾਂ ਬਹੁਤ ਵਧੀਆ ਹੈਗਾ ਇਸ ਟਾਈਮ।
ਨਾ
ਤੁਹਾਡਾ ਟਾਈਮ ਤਾਂ ਬਾਹਲਾ ਮਾੜਾ ਲੰਘਿਆ ਵੀ ਦੀਵਿਆਂ ਨਾਲ ਰਾਤਾਂ ਕੱਟੀਆਂ ਨੇ ਹਨਾ।
ਸਾਡਾ ਜੱਟ ਵੀ ਆਇਆ ਕਹਿੰਦੇ ਤੇ ਵੀ ਇਹ ਘਰੇ ਨਾ ਜਾਵੇ।
ਇਹ ਅਸ- ਐਂ ਇੰਨਾ ਬੁਰਾ ਹਾਲ ਸੀ।
ਹਾਂ
ਜਦੋਂ ਆਪਣੇ ਇੱਥੇ ਰੌ ਨਹੀਂ ਆਇਆ ਅਠਾਸੀ ਚ, ਉਦੋਂ ਤੂੰ ਕਿੱਡਾ ਕਿੰਨਾ ਵਧੀਆ ਸੀ ਤਾਂ ਸੀ ਹਨਾ।
ਹਾਂ ਉਦੋਂ ਉਦੋਂ ਮੈਂ ਪੂਰਾ ਗੱਭਰੂ ਸੀ।
ਉਹ ਤਾਂ ਤੁਸੀਂ ਵਿਆਹੁਣ ਵਾਲੇ ਤੇ ਮਤਲਬ ਕਿ ਸਾਡੀ ਉਮਰ ਚ ਤੇ ਤੁਸੀਂ ਹਨਾ, ਕਿਉਂਕਿ ਮੇਰੇ ਡੈਡੀ ਦਾ ਅਠਾਸੀ ਚ ਵਿਆਹ ਹੋਇਆ ਰੌ ਵਾਲੇ ਸਾਲ
ਹਾਂ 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 ਮੇਰਾ ਉੱਨੀ ਸੌ ਪੈਂਹਠ ਦਾ ਜਨਮ ਹੈ ਮੇਰਾ।
ਉੱਨੀ ਸੌ ਪੈਂਹਠ ਦਾ ਤੇ ਪੈਂਹਠ ਉੱਨੀ ਸੌ ਸੰਤਾਲੀ। ਮੈਂ ਤੂੰ ਤਾਂ ਫਿਰ ਬਾਅਦ ਚੋਂ ਆ ਬਹੁਤ। ਜਿਹੜਾ ਆਪਣੀ ਵੰਡ ਹੋਈ ਆ ਉਦੋਂ ਤੁਸੀਂ ਤੁਸੀਂ ਕਿਹੜੇ ਕਿਹੜੇ ਵੰਡ ਵੇਲੇ ਤਾਂ ਉਦੋਂ ਹੈ ਨਹੀਂ ਤੁਸੀਂ।
ਨਾ ਨਾ ਉਦੋਂ ਨਹੀਂ।
ਹੋਰ ਆਪਣੀ ਵੰਡ ਵੇਲੇ ਆਪਣੇ ਵਿਹੜੇ ਚ ਕਿਹੜਾ ਬੁੜਾ ਸੀ ਤੁਹਾਡੇ ਹਿਸਾਬ ਨਾਲ?
ਹਾਂ ਮੁਖਤਿਆਰ ਹੋਰੀ ਹੋਣੇ।
ਕਿਉਂ ਤਾਂ ਤੇਰੀ ਉਮਰ ਹੈਗੀ ਨਹੀਂ ਹੱਲੇ ਵੇਲੇ?
ਅੱਲੇ ਵੇਲੇ ਦਾ ਮੁਖਤਿਆਰ ਵੀ ਥੋੜੀ ਸੀ,
ਹੱਲੇ ਵੇਲਾ ਤਾਂ ਦੋ ਸਾਲ ਬਾਅਦ ਜਨਮ ਮੇਰਾ।
ਨਾ ਮੁਖਤਿਆਰ ਤਾਂ ਉਹ
ਮੁਖਤਿਆਰ ਦਾ
ਛੋਟਾ ਸੀ ਨਾ,
ਮੁਖਤਿਆਰ ਛੋਟਾ ਸੀ।
ਮੁਖਤਿਆਰ ਤਾਂ ਹੈਗਾ ਤੇ
ਛੋਟਾ ਹੀ ਸੀ।
ਛੋਟਾ ਹੋਊ।
ਮੁਖਤਿਆਰ ਮੁਖਤਿਆਰ ਤਾਂ ਹੈਗਾ ਸੀ।
ਛੇ ਮਹੀਨਿਆਂ ਬਾਅਦ ਯਾਰ ਨਾ ਦੁਆ।
ਦਾ ਮੁੰਡਾ ਵੱਡਾ ਸੀਗਾ, ਉਹ ਹੱਲੇ ਵੇਲੇ ਦੋ ਸਾਲ ਦਾ ਸੀ।
ਅੱਛਾ,
ਮੇਰੀ ਬੇਬੇ ਦੱਸਦੀ।
ਉਹ ਪਤਾ ਪਤਾ
ਗੁਰਪਿਆਰ ਉਹ ਮੇਰਾ ਤਾਇਆ।
ਉਹ ਕਾਹਨੂੰ, ਸਾਡਾ ਜੋ ਵੱਡਾ ਮੁੰਡਾ ਸੀਗਾ ਜਿਹੜਾ ਮਰ ਗਿਆ,
ਹਾਂ,
ਮੇਰਾ ਭਾਈ ਦੇ ਨਾ।
ਮੇਰਾ ਭਾਈ।
ਅੱਛਾ ਠੀਕ ਹੈ। ਕਿੰਨੇ ਊਂ ਮਤਲਬ ਤੁਸੀਂ ਟੋਟਲ ਕਿੰਨੇ ਭਾਈ ਤੇ ਉਹਨਾਂ ਦੋਨਾਂ ਨੂੰ ਛੱਡ ਕੇ ਮਤਲਬ ਤੁਸੀਂ?
ਰਾਮ ਸਿੰਘ ਦਾ ਵੱਡਾ ਕੁੜੀਆਂ ਤੋਂ ਕੁੜੀਆਂ ਤੋਂ ਵੱਡਾ ਸੀ।
ਅਸੀਂ ਉਹ ਤਾਂ ਤਿੰਨ ਤੇ,
ਓਏ ਉਹ ਕਹਿੰਦਾ
ਅੱਛਾ।
ਉਹ ਤਾਂ ਵੈਸੇ ਤਾਂ ਉਦੋਂ ਬਾਅਦ ਹੋਇਆ ਮੇਰਾ, ਉਹ ਤਾਂ ਉਦੋਂ ਪਹਿਲਾਂ ਸੀ, ਕੁੜੀਆਂ ਤੋਂ ਵੀ ਪਹਿਲਾਂ ਸੀ।
ਪਹਿਲਾਂ ਗੱਲ ਹੋਈ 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 ਮੈਂ ਉਧਰੋਂ ਆਇਆ ਹੁਣ।
ਹਾਂ।
ਬੋਗੀ ਕੇ ਉਧਰੋਂ ਅੱਗੇ ਭੈਣਾਂ ਦਾ ਹਲ ਕਿ ਪੰਡੀ ਕੇ ਕਾਜ ਪਾ ਅੱਗੇ ਭਰਾਉਣ ਨੂੰ ਫਿਰਦੇ ਨੇ, ਕਿਹੜਾ ਕੋਈ ਬੰਦਾ ਭਾਲਿਆ ਉੱਥੇ ਉਹਨਾਂ ਨੇ।
ਹਾਂ,
ਪੰਡੀ ਕੇ
ਉਹ ਕੁਛ ਮਰਜੀ।
ਉਹ ਗੱਲ ਸੁਣ ਲੈ ਤਾਂ ਸੁਣ ਤਾਂ ਲਿਆ ਕਰ ਗੱਲ ਯਾਰ ਤੂੰ।
ਕਿਹੜੇ ਪੰਡੀ ਕੇ?
ਉਹ ਕਹਿੰਦਾ ਬੋਗੀ ਦੀ ਮੇਰੀ ਗੱਲ ਕਰਾਂ ਤਾਂ ਕੋਈ ਮਰਜ਼ੀ ਖੜਾ, ਆਪਾਂ ਨੂੰ ਕਿਹੜਾ ਖੜੇ ਹੋਣੇ ਹੀ ਹੋਣੇ ਹੁਣ ਕਹਿੰਦਾ।
ਓਏ ਨਹੀਂ, ਉਹ ਜੇ ਮੇਰੀ ਗੱਲ ਸੁਣ, ਗ- ਉਹ ਮੈਨੂੰ ਸਾਰਾ ਪਤਾ ਗੁਰਬਚਨ, ਤੁਸੀਂ ਗੱਲਾਂ ਮੇਰੀ ਉਹ ਗੱਲ ਸੁਣ ਲੈ।
ਉਹ ਤੈਨੂੰ ਨਹੀਂ ਪਤਾ, ਤੂੰ ਤੂੰ ਮੰਨ ਜਾ ਕਰ, ਜਿੱਥੇ ਮੈਂ ਪਾਣੀ ਪਿਆ ਤੁਸੀਂ ਪੀ ਨਹੀਂ ਸਕਦੇ।
ਓਏ ਤੂੰ ਨਹੀਂ ਪੀ ਸਕਦਾ।
ਮੈਂ ਤੇ- ਤੈਨੂੰ ਪਤਾ ਕੀ ਕਿਹਦਾ ਹੋਣਾ ਹੈ ਭਲਾ ਇਹ।
ਉਹ ਮੈਨੂੰ ਮੈਨੂੰ ਗੱਲ ਤਾਂ ਸੁਣ ਮੇਰੀ।
ਗੱਲ ਤਾਂ ਸੁਣ।
ਜਦੋਂ ਗੱਲ ਸੁਣ, ਜਦੋਂ ਪੰਚਾਇਤ ਨੇ ਆਪਣੇ ਘਰ ਵਾਲੀ ਨੇ ਫੈਸਲਾ ਕਰਤਾ, ਉਹ ਕੌਣ ਹੈਗਾ? ਉਹ ਚਾਹੇ ਵੀਹ ਕਾਗਜ਼ ਭਰ ਦੇਣ।
ਉਹ ਤੇਰੀ ਗੱਲ ਵੀ ਹੋੜਾ ਤਾਂ ਭੈਣ ਦਾ ਖਤਮ
ਹਾਂ, ਓਏ ਹੋਰ ਇਹਨੂੰ ਕੀ ਕਰੇਗਾ ਤੂੰ? ਹੋਣਾ ਤਾਂ ਤਾਂ ਹੈ ਜੇ ਉਹ ਸਾਰੇ ਹੋਣ।
ਉਹੀ ਗੱਲ ਤਾਂ ਸੱਚੀ ਗੱਲ ਹੈ ਵੀ ਇੱਕ ਪਾਸੇ ਦਾ ਸਾਰੇ ਤੇ ਇੱਕ ਪਾਸੇ ਦੋ ਕੀ ਕਰਨਗੇ,
ਇਹਦਾ ਗੱਲ ਦਾ ਤਾਂ ਮੰਨ ਲਿਆ ਕਰ, ਤੂੰ ਵੀ ਹੱਥ ਹੱਥ ਕਰ।
ਉਹ ਕੁਛ ਨਹੀਂ ਕਰਦੇ।
ਤੂੰ ਮੇਰੀ ਗੱਲ ਮੰਨ ਲਿਆ ਕਰ, ਤੂੰ ਕਿਉਂ ਕਿਉਂ ਨਹੀਂ ਗੱਲ ਮੰਨਦਾ?
ਆਹੀ ਗੱਲ ਕਰਦੇ।
ਮੈਂ ਵੀ ਪੱਤੇ ਪੱਥੇ ਤੇ ਪਾਣੀ ਪੀਤਾ ਮੇਰਾ ਵੀ।
ਚੱਲ ਤੂੰ ਵੀ ਸੁਣ ਲੈ।
ਚਲ ਹੋ ਤਾਂ ਸਕਦਾ ਗੱਲ ਖੜਾ
ਹਾਂ,
ਇਹ ਤੈਨੂੰ ਹੋੜਾ ਕੀ ਦਾ ਹੈ?
ਹੋ ਤਾਂ
ਹੋੜਾ ਪੁਰਾਣਾ ਚਾਹਦਾ ਹੋਊਗਾ।
ਉਹ ਕਿਸੇ ਦਾ ਮਰਜ਼ੀ ਹੋਵੇ, ਗੱਲ ਸੁਣ ਲੈ, ਇਹ ਗੱਲ ਕਲੀਅਰ।
ਮੈਂ ਤੇਰੀ ਗੱਲ ਮੰਨਦਾ, ਗੱਲ ਤਾਂ ਕਲੀਅਰ ਹੈ।
ਕਿਹੜਾ ਖੜਾ
ਆਇਆ।
ਇਹ ਬੋਗੀ ਕਰਦਾ ਗੱਡੀ ਦਾ ਖੜਾ ਹੋ ਗਿਆ ਅਭੀ ਸੰਗਰੂਰ ਜਾਂਦੇ ਨੇ, ਮੈਂ
ਉਹ ਇਹਦਾ ਸਰਟੀਫਿਕੇਟ ਬਣ ਜੂ, ਗੱਲ ਸੁਣ ਲੈ।
ਸੰਗਰੂਰ ਜਾਂਦੇ ਬਾਕੀ ਬੰਦੇ
ਇਹਦੇ ਬੋਗੀ ਦੇ ਮੁਕਾਬਲੇ ਚਾਹੇ ਦਸ ਭਰ ਦੇਣ, ਗੱਲ ਸੁਣ ਲੈ।
ਨਹੀਂ। ਗੱਡੀ ਬਾਹਰ ਖੜੀ ਖੜੀ ਤੇ ਹੁਣ ਉਹ ਕਹਿੰਦੇ ਚਲੋ ਆਪਾਂ ਚਲੀ ਚਲੀ ਹੋ ਅੱਜ ਮੈਂ ਕਿਹਾ ਸੰਗਰੂਰ ਜਾਂਦੇ ਨੇ,
ਆਹੋ ਤਾਇਓ ਕਰਕੇ ਆਉਣਾ ਫਿਰ।
ਕਾ
ਨਾਲ ਹੁਣ ਮੇਰੇ ਸਾਲ ਪ੍ਰਧਾਨਾਂ ਦੇ ਸਾਰੇ
ਇਸ ਬੋਗੀ ਸਰਬਸਹਿਮਤੀ ਨਾਲ ਨਹੀਂ ਬਣਾਇਆ ਹੈਗਾ ਇਹ।
ਉਹ ਸਰਬਸੰਮਤੀ ਨਾਲ ਹੈ। ਜਿਹੜਾ ਹੁਣ ਠੂਹਾ ਸੱਪ ਹੈਗਾ, ਸੱਪ ਉਹ ਦੂਜਾ ਉੱਠੂਗਾ, ਉਹਨੂੰ ਕੁਛ ਨਹੀਂ ਮਿਲਦਾ,
ਹਾਂ,
ਉਹਨੂੰ ਨਹੀਂ ਮਿਲਦਾ, ਉਹ ਤਾਂ ਬੀਨ ਵਜਾ ਕੇ ਰਹੂ।
ਉਹਨੂੰ ਕੁਛ ਨਹੀਂ ਮਿਲਦਾ ਬਸ।
ਬਾ ਗੱਲ ਤੇ ਆ, ਇੱਕ ਬੰਦੇ ਨੇ ਬੈਠਾ ਤੁਸੀਂ, ਮੈਂ ਤੁਹਾਨੂੰ ਦੱਸਦਾ, ਕੋਈ ਪਿੰਡ ਨਾਂ ਨਹੀਂ ਲੈਣਾ ਪਿੰਡ ਦਾ, ਉੱਥੋਂ ਦਾ ਕੋਈ ਬੰਦਾ ਕਹਿੰਦਾ ਵੀ ਮੈਂ ਪੈਂਤੀ ਲੱਖ ਰੁਪਏ ਦਿੰਨਾ ਵੀ ਮੈਨੂੰ ਪੰਚਾਇਤ ਚ ਤੁਸੀਂ ਸਰਪੰਚ ਬਣਾਓ।
ਹਾਂ,
ਤੇ ਮੰਡੇਰਾਂ ਦਾ, ਹਾਂ ਚੱਲ ਆਪਣਾ ਨਾਂ ਨਹੀਂ ਲੈਣਾ ਪਿੰਡ ਦਾ। ਉਹ ਕਹਿੰਦੇ ਵੀ ਹੁਣ ਪੈਂਤੀ ਲੱਖ ਦਿੰਨਾ ਮੈਂ, ਪੈਂਤੀ ਲੱਖ ਚ ਮੈਨੂੰ ਪਿੰਡ ਪੈਂਤੀ ਲੱਖ ਪਿੰਡ ਤੇ ਲਾ ਦਿਓ। ਇੱਕ ਦੋ ਮੁੰਡੇ ਬੋਲਦੇ, ਕਹਿੰਦੇ ਜਿਹਨੇ ਅੱਜ ਪੈਂਤੀ ਲੱਖ ਦੇਤਾ, ਕੱਲ ਨੂੰ ਇਹ ਸਾਈਨ ਨਹੀਂ ਕਰਦਾ ਤੁਹਾਡੇ ਕੰਮ ਤੇ, ਉਹਦਾ ਲੱਤ ਧਰ ਕੇ ਰੱਖੂ ਤੁਹਾਡੇ ਤੇ ਵੀ ਕੀ ਗੱਲ ਬਈ ਪੈਂਤੀ ਲੱਖ ਦਿੱਤਾ ਮੇਰਾ, ਉਹਦਾ ਖਰੀਦ ਲੂ ਤੁਹਾਡੇ ਪਿੰਡ ਨੂੰ।
ਨਾ ਕਰੂ ਕਿਉਂ? ਉਹ
ਓਏ ਹੋਰ ਯਾਰ ਮੈਂ ਇੱਥੋਂ ਪੁੱਛ, ਮੈਂ ਮੈਨੂੰ ਮੜੇਰਾ ਦਾ ਰਾਜ ਦਾ ਪਤਾ ਹੋਇਆ ਓਏ।
ਤੁਸੀਂ ਐ ਦੱਸੋ ਗੁਰਬਚਨ, ਮੇਰੀ ਗੱਲ ਸੁਣ, ਗੱਲ ਸੁਣ।
ਰਾਮ ਰਾਮ ਨੰਬਰਦਾਰ ਦੇ ਮੁੰਡੇ ਨੇ ਜਾਗੋ ਨੇ।
ਮੈਂ ਪ- ਮੈਂ ਪੱਚੀ ਸਾਲ ਪੋਲ ਏਜੰਟ ਰਿਹਾ। ਮੈਂ ਮੈਂ ਤੈਨੂੰ ਐ ਦੱਸੂ ਵੀ ਬੰਦਾ ਕਿਹੜਾ ਵੋਟ ਪਾ ਕੇ ਵਗ ਗਿਆ ਫਲਾਣੇ ਨੂੰ। ਗੱਲ ਸੁਣ ਲੈ, ਇਹ ਜਿਹੜਾ ਇਹ ਕੰਮ ਹੈ, ਜਦੋਂ ਆਪਣੀ ਬਸਤੀ ਇਹਦੇ ਨਾਲ ਹੈ, ਜੱਟਾਂ ਦੀਆਂ ਵੋਟਾਂ ਨੇ ਅੱਸੀ। ਗੱਲ ਸੁਣ ਲੈ, ਜੱਟ ਚਾਹੇ ਪੰਜ ਖੜਾ ਕਰ ਦੇਣ ਤਾਂ ਵੀ ਨਹੀਂ ਜਿੱਤਦੇ।
ਨਾ ਜਿੱਦਾਂ ਨਹੀਂ, ਉਹ ਤਾਂ ਤੈਨੂੰ ਮੈਂ ਗੱਲ ਮੰਨਗਾ ਤੇਰੀ
ਫੇਰ
ਬੋਗੀ ਦੀ ਜਿੱਤ ਆ ਹੁਣ ਇਸ ਟਾਈਮ।
ਜਿੱਤ ਹਾਂ।
ਜਿੱਤਾ ਬੋਕੀ ਦੀ।
ਬਾਬਾ ਠੀਕ ਆ, ਬੈਠ ਤਾਂ ਸਹੀ ਚਾਚਾ ਬਾਗ ਜੀ।
ਉਹਦਾ ਪੱਕਾ ਯਾਰ, ਉਹਦਾ ਪੱਕੀ ਹੈ।
ਉਹ ਮੈਂ ਤਾਂ ਜਾਣਾ, ਮੈਂ ਤਾਂ ਮੈਂ ਤਾਂ ਭੱਠੇ ਤੇ ਜਾਣਾ, ਮੋਟਰ ਪਵਾਉਣੀ ਅਸੀਂ।
ਉਹ ਬਹਿ ਜਾ ਦੋ ਮਿੰਟ, ਆ ਤਾਂ ਦੇ ਜਾ, ਓਏ ਆ ਤਾਂ ਦੇ ਜਾ ਮਾਥੜਾ।
ਮੈਂ ਤਾਂ ਮੋਟਰ ਪਾਉਣੀ ਆ।
ਉਹਦਾ ਬਾਬਿਆਂ ਨੇ ਕਿੱਥੇ ਥਾਂ ਤੋਂ ਚੱਕ ਕੇ
ਓਏ ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣ ਲੈ, ਹੋੜਾ ਲਾਉਣ ਦਾ ਸੌ ਬੰਦਾ।
ਦੇਖੀ ਪਰਾਂ ਹੋ
ਥੋੜਾ ਹੁਣ ਹੈ ਨਾ, ਥੋੜਾ ਕੁਝ ਵਜਨ ਨਹੀਂ ਚੱਕਦਾ।
ਉਹ ਗੱਲਾਂ ਹੀ ਕਰਦੇ ਤੇ ਅੱਗੇ ਪੰਡੀ ਕਾ ਪੰਡੀ ਕੇ ਤਾਂ
ਉਹ ਬਹਿ ਜਾ ਮਿੱਠੇ, ਹੁਣ ਮੈਂ ਆਇਆ।
ਹਾਂ, ਉਹਨਾਂ ਮੁੜ ਕੇ ਉੱਠ ਆਇਆ ਬਹੁਤ ਟਾਈਮ ਤੋਂ ਉੱਠ ਆਉਣਾ ਗਿਆਰਾਂ ਵਜੇ।
ਜ਼ਿਮੀਦਾਰ ਹੋ ਗਿਆ। ਉਹ ਮੇਰੇ ਨੂੰ ਕਰਿਆ ਮੈਂ ਚਿਮਿਆਰ ਤਾਂ ਖੜਾ ਹੋ ਸਕਦਾ।
ਗਿਆਰਾਂ ਚਾਹ ਤਾਂ ਦਸ ਵੀ ਨਹੀਂ ਵੱਜੇ, ਨੌ
ਉਹ
ਹੁਣ
ਮੇਰੀ ਗੱਲ
ਜਿਹੜਾ ਉਹ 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 ਤੂੰ ਲੰਗਾ ਪੰਡੀ ਤੇ ਰੌਲਾ ਪਾਉਂਦੇ ਨੇ, ਉਹ ਕਿਸੇ ਚੰਗਿਆਰ ਨੂੰ ਖੜਾ ਕਰਨਗੇ ਜਾਂ ਮਜਬੀ ਨੂੰ ਖੜਾ ਕਰਨਗੇ?
ਥੋੜਾ ਜੇ ਹੋਵੇ ਜੇ ਗੁਰਬਚਨ ਵਜਨ ਨਹੀਂ,
ਗੱਲ ਸੁਣ ਲੈ ਹੈ, ਜਦੋਂ ਉਹਨਾਂ ਦੀ ਉਹਨਾਂ ਦੀ ਸਮਝ ਦਾ ਹੋਊਗੀ, ਉਹ ਕਿਹਨੂੰ ਖੜਾ ਕਰਨਗੇ?
ਹਾਂ
ਵਜਨ ਚੱਕ ਨਹੀਂ ਸਕਦਾ ਥੋੜਾ। ਹੁਣ ਕੁਝ ਮਰਜ਼ੀ ਕਰੀ ਜਾਣਾ।
ਆ ਹੁਣ ਪਿੰਡੀ 'ਚ ਸੀਗਾ, ਪਿੰਡੀ 'ਚ ਸੀਗਾ ਉਹ ਪਰਲੀ ਪਿੰਡੀ 'ਚ, ਉਹ ਤੂੰ ਜਿਹੜਾ ਉੱਥੇ ਦਾ ਬ- ਕੱਟੂ ਦਾ ਕਾ ਮੰਨਦਾ, ਉਹ ਸਰਪੰਚ ਬਣਾਉਂਦਾ।
ਉਹ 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 ਸਿੱਖ ਜਾ।
ਹਾਂ, ਸਿੱਖ ਜਾ। ਹਾਂ,
ਹੋਰ ਗੁਰਦੁਆਰੇ ਦਾ ਮਹੰਤ ਕੱਟੂ ਵਾਲਾ।
ਨਾਲੇ ਮੇਰੇ ਸਾਲ ਉਹ ਬੁੜੀਆਂ ਨਹੀਂ ਛੱਡਦਾ।
ਓਏ ਉਹ ਅਗਲਾ ਕਹਿੰਦਾ ਵੀ ਦੂਜੇ ਦਿਨ ਜਾਵੇ।
ਲੁੱਚੇ ਲੰਡੇ ਦੀ ਉਹ ਆ ਗਈ ਅੱਜ ਕੱਲ। ਅੱਜ ਕੱਲ ਸੁਣਦਾ ਲੁੱਚੇ ਲੰਡੇ ਦੀ ਦੁਨੀਆ ਅੱਜ ਕੱਲ।
ਲੜਾਈ ਵੀ ਹੋ ਗਈ।
ਅੱਜ ਨਾਰੇ ਵੀ ਆਪਣੇ ਪਿੰਡ ਦਾ ਬੰਦਾ।
ਮੈਂ ਕਿਹੜੀ ਗੱਲ ਕਰਦੀ ਹੁਣ?
ਆਹੀ ਵੀ ਹਰਚੰਦ ਸਿੰਘ ਜਾਂਦਾ ਸੀ।
ਆਹੋ ਹਰਚੰਦ ਸੂ ਦੀ ਇੱਕ ਤੇ ਇੱਕ ਅਮਰ ਪ੍ਰਧਾਨ ਧੰਨੇ ਉਰੀ, ਇਹਨਾਂ ਨੇ ਗਾਹਾਂ ਦੀ ਗੱਲ ਲਿਖਾ ਦਿੱਤੇ ਪੁਲਿਸ ਵਾਲੇ ਆਹ ਫੱਲੇ ਵਾਲੇ ਆਪਣੇ ਨਾਲ ਤੋਂ ਜਿਹੜੀ
ਹਾਂ,
ਹੂੰ
ਗੱਲ ਇਹ ਕਰਦਾ।
ਅਸਾਂ ਵੀ ਆਪਣੇ ਇੱਥੇ ਲੌਂਗੋਵਾਲ ਵੀ ਲੰਘੇ ਤੇ ਜਿਹੜੇ ਬੜਬੜ ਦੇ ਬੰਦੇ ਤੇ ਉਹ
ਬੜਬੜ ਸਾਰੀ ਦੀ
ਹੂੰ ਬੜਬੜ ਉੱਠੇ ਤੇ ਇਕੱਠੇ
ਸਾਰਾ ਇਕੱਠਾ ਮੁਹੱਲਾ ਦੀ
ਇਕੱਠਾ ਮੁਹੱਲਾ ਉੱਠੇ।
ਕਿਵੇਂ ਦਾ ਮਾਹੌਲ ਸੀ ਉਦੋਂ ਇਸ ਟਾਈਮ ਵੀ, ਮਤਲਬ ਲੋਕਾਂ ਦਾ ਕਿਵੇਂ, ਮਤਲਬ ਕੁੜੀਆਂ ਕਤਰੀਆਂ ਨੂੰ ਕਹਿੰਦੇ ਵੀ ਲੁਕੋ ਲੁਕੋ ਰੱਖਦੇ ਤੇ ਉਸ ਟਾਈਮ, ਸਹੀ ਸੱਚੀ ਗੱਲਾਂ ਨੇ?
ਹਨਾ। ਉਹ ਤਾਂ ਜਿਹੜੀਆਂ ਕੁੜੀਆਂ ਥੱਲੇ ਵੇਲੇ ਬਾਹਰ ਲਈਆਂ, ਮੇਰਾ ਤਾਇਆ ਦੱਸਦੀ ਸਾਨੂੰ, ਕਹਿੰਦਾ ਐਡੇ ਐਡੇ ਛਾਲੇ ਪੈ ਗਏ ਤੇ ਕੁੜੀਆਂ ਦੇ ਐਡੇ ਐਡੇ ਛਾਲੇ
ਉਹ
ਪੈਰਾਂ ਤੇ ਇੰਨੀ ਦੂਰ ਤੁਰ ਕੇ ਗਈਆਂ ਨੇ।
ਹਾਂ। ਮੈਂ ਤੁਰ ਤੁਰ ਕੇ ਗਈਆਂ ਨੇ, ਜਿਹੜੀਆਂ ਕੁੜੀਆਂ ਕਿਤੇ ਬਾਹਰ ਨਹੀਂ ਨਿਕਲੀਆਂ ਹੁੰਦੀਆਂ। ਮੇਰੇ ਤਾਇਆ ਨੂੰ ਦੱਸਣ ਦੀ ਗੱਲ ਦੱਸਦਾ ਤੈਨੂੰ।
ਠੀਕ ਹੈ ਨਾ ਵੀ ਜਿਹੜੇ ਮੁਸਲਮਾਨ ਤੇ ਆਪਣੇ ਕਹਿੰਦੇ, ਮੈਂ ਸੁਣਿਆ ਕਹਿੰਦੇ ਆਪਣੇ ਜਿਹੜੇ ਭੈਣ ਆਪਣੇ ਵਿੱਚ ਬੰਦੇ ਤੇ ਸ਼ਰਾਰਤੀ ਬੰਦੇ ਕਹਿੰਦੇ ਕੁੜੀਆਂ ਨਾਲ ਧੱਕਾਸ਼ਾਹੀ ਵੀ ਕਰਦੇ ਰਹੇ ਨੇ ਹਨਾ?
ਹੂੰ। ਕਰਦੇ ਰਹੇ ਨੇ।
ਵੀ ਬਹੁਤ ਟਾਈਮ ਔਖਾ ਲੰਘਿਆ ਉਸ ਟਾਈਮ ਲੋਕਾਂ ਦਾ।
ਨਜਾਇਜ਼ ਨਜਾਇਜ਼ ਕਰਿਆ, ਨਜਾਇਜ਼।
ਆਪਣੇ ਕਹਿੰਦੇ ਤੇ ਬੜਬੜ ਜਿਹੜੇ ਤੇ ਮ- ਮੁਸਲਮਾਨ ਤੇ ਉਹ ਵਿਚਾਰੇ ਆਪਦਾ ਘਰ ਐਂ ਛੱਡ ਕੇ ਤੇ ਕੱਪੜੇ ਸੁੱਕਣੇ ਪਏ ਸੁੱਕਣੇ ਪਏ ਨੇ, ਦਾਲ ਧਰੀ ਤਾਂ ਦਾਲ ਰਹੀ ਗਈ ਚੁੱਲ੍ਹਿਆਂ ਤੇ,
ਸਾਰਾ ਕੁਝ ਹੀ ਰਹਿ ਗਿਆ, ਜਿੱਥੇ ਕੋਈ ਚੀਜ਼ ਰਹਿ ਗਈ ਰਹਿ ਗਈ।
ਜਾਂ ਤੈਨੂੰ ਕਿਹੜੇ ਮੈਂ ਕਹਤਾ ਵੀ ਸਾਰੇ ਛੱਡ ਕੇ ਭੱਜ ਗਏ।
ਤਾਇਆ ਤੇਰਾ ਉਸ ਸਾਲ ਜਰਮਾਗਾ ਤੇਰਾ ਹਨਾ। ਤਾਂ ਤੈਂ ਤਾਂ ਤੈਂ ਸੁਣਿਆ ਤਾਂ ਉਹ ਕੁਛ ਨਾ ਕੁਛ ਕੁਛ ਸਾਨੂੰ ਦੱਸਿਆ ਉਹ ਤੇਰੇ ਬਾਪ ਹੋਰਾਂ ਨੇ ਵੀ ਵੀ ਇਹ ਇਹ ਜਿਹਾ ਟਾਈਮ ਵੀ ਦੇਖਿਆ ਆਪਣਾ, ਤੈਂ ਕੋਈ ਦੱਸਿਆ ਹੋਵੇ ਤੈਨੂੰ?
ਨੋ ਨੋ।
ਸਾਨੂੰ ਤਾਂ ਇਹ ਦੱਸ ਕੇ ਗਿਆ ਸੀ ਸਾਡਾ ਬੁੜਾ ਵੀ ਮੈਂ ਤਾਂ ਕਹਿੰਦਾ ਡੰਗਰਾਂ ਦੇ ਰੱਸੇ ਵੱਢਦਾ ਰਿਹਾ ਜਿਹੜੇ ਡੰਗਰ ਆ ਉਰੇ ਆਪਣੇ ਤੇ ਜਾਂ ਮੁਸਲਮਾਨਾਂ ਦੇ।
ਹਾਂ, ਜਿਵੇਂ ਕਹਿੰਦੇ ਵੀ ਹਾਂ, ਤਾਇਆ ਵੀ ਦੱਸਦਾ, ਕਹਿੰਦਾ ਵੀ ਸੀ, ਕਹਿੰਦਾ ਮੇਰੇ ਨਾਲ ਮੈਂ ਜਦੋਂ ਮੇਰੇ ਬਾਪ ਨਾਲ ਸੀ ਵੀ ਮੇਰੇ ਸਾਹਮਣੇ ਇੱਕ ਬੁੜੀ ਨੇ ਸਾਤੋਂ ਐ ਮੰਗ ਰਹੀ ਵੀ ਮੈਨੂੰ ਮਾਰ ਦੋ, ਵੀ ਮੈਂ ਤੜਫੀ ਜਾਂਦੀ ਸੀ।
ਹੂੰ।
ਕਹਿੰਦੇ ਵੀ ਸੁਣੀ ਇਹ ਗੱਲ ਜੀ ਵੀ ਇਹੋ ਜਿਹਾ ਟਾਈਮ ਸੀ ਵੀ ਕੁੜੀਆਂ ਕਤਰੀਆਂ ਨਾਲ ਧੱਕੇ ਖਾਈ ਹੁੰਦੇ ਤੇ ਹਨਾ, ਵੀ ਆਦਾ ਗਾਗਰਾਂ ਗੁਗਰਾਂ ਇਹ ਛੱਡ ਕੇ ਸਾਰਾ ਕੁਛ
ਅਸਲ ਬੰਦੇ ਐ ਵਿੱਚ ਐਂ ਵੀ ਤੇ ਬੰਦੇ ਜਿਹਨੇ ਮੁਸਲਮਾਨ ਲੁਕੋਏ ਤੇ ਆਪਣੇ ਬੰਦਿਆਂ ਨੇ।
ਅਣਖੀ ਬੰਦੇ
ਹਾਂ, ਘਰੇ ਨਹੀਂ ਵੜਨ ਵੜਨ ਦਿੰਦੇ ਤੇ ਜ਼ਿਮੀਂਦਾਰ ਜਿਹੜਾ ਹੱਥ ਨਾਲ ਦਾ ਲਾਵੇ ਉਹਨਾਂ ਦੇ।
ਨਾ ਵਿੱਚ ਤਾਂ ਹੈਗੇ ਤੇ ਯੋਧੇ ਜਿਹੜੇ।
ਆ ਆਪਣੇ ਲੋਹਾਰ ਸਾਡੀ ਬਚਾਏ ਹੋਏ ਨੇ ਫਕੀਰੀਏ ਕੇ ਸਾਡੇ ਘਰੇ ਰਹਿੰਦੇ ਰਹੇ ਨੇ।
ਉਸ ਟਾਈਮ ਵੀ ਇੰਨਾ ਮਾੜਾ ਟਾਈਮ ਸੀ ਵੀ।
ਇੰਨਾ ਮਾੜਾ ਟਾਈਮ ਸੀ।
ਪਰ ਆਪਣੇ ਲੋਕਾਂ ਨੇ ਵਿੱਚ ਤਾਂ ਸੰਭਾਲ ਲਏ ਨਾ ਬੰਦੇ, ਵਿੱਚ ਬੰਦਿਆਂ ਨੇ ਮਰਵਾ ਵੀ
ਇਹਨਾਂ ਦੀ ਇਹਨਾਂ ਦੀ ਕੁੜੀ ਇੱਕ ਸਾਡੇ ਘਰੇ ਵੀ ਰਹੀ ਹੈ, ਸਾਡੇ ਨਾਲ ਦੇ ਟੱਬਰੇ ਵੀ ਇਹਨੇ ਆਪਣੇ ਘਰੇ ਰੱਖੀ।
ਵਿੱਚ ਮਰਵਾ ਵੀ ਦਿੱਤੇ ਬੰਦੇ ਹਨਾ ਵਿੱਚ। ਕਹਿੰਦੇ ਮੈਂ ਤੁਹਾਨੂੰ ਦੱਸ, ਮੈਂ ਸੁਣਿਆ ਤਾਂ ਕਹਿੰਦੇ ਵੀ ਜਿਹੜੇ ਮਤਲਬ ਆਪਣੇ ਛੋਟੇ ਘਰ ਘਰ ਤੇ ਜਿਹੜੇ ਉਹਨਾਂ ਨੂੰ ਕਹਿੰਦੇ ਵੀ ਜਵਾਕਾਂ ਨੂੰ ਕਹਿੰਦੇ ਲੁਕੋ ਲੁਕੋ ਰੱਖਦੇ ਤੇ ਵਿੱਚ ਦੇ ਵਿੱਚ ਤਾਂ ਕਹਿੰਦੇ ਵੀ ਮਤਲਬ ਜਾਣ ਕੇ ਘਰੇ ਬੁਲਾ ਕੇ ਫਿਰ ਬਾਅਦ ਚੋਂ ਕਹਿੰਦੇ ਸੱਦ ਲਾਣ ਤੇ ਲੋਕਾਂ ਨੂੰ ਕਹਿੰਦੇ ਵੀ ਇਹਨਾਂ ਵੀ ਧਨ ਦੌਲਤ ਲੁੱਟਣ ਵਾਸਤੇ ਮਰਵਾਏ ਵੀ ਹੋਏ ਨੇ ਵਿੱਚ ਜਾਣ ਜਾਣ ਹਨਾ, ਜਾਣ ਕੇ।
ਹੂੰ ਬੜੇ ਹੂੰ ਹਾਂ, ਪੱਕੀਆਂ।
ਸੱਚੀ ਗੱਲਾਂ ਨੇ ਨਾ ਵੀ ਇਹ ਬੰਦਾ ਮਤਲਬ ਆਪਣੇ ਪਿੰਡ 'ਚ ਵੀ ਹੋਈ ਇਹ ਗੱਲ ਹੋਈ ਹਨਾ।
ਐਂ ਤਾਂ ਆਪਣੇ ਯਾਰ ਇੱਕ ਮੁਸਲਮਾਨ ਕਿਹੜਾ ਦੀ ਯਾਰ, ਉਹ ਬਹੁਤ ਤਕੜਾ ਸੀ ਉਹ, ਕੀ ਸੀ?
ਸੁਲਤਾਨ।
ਸੁਲਤਾਨ ਨਹੀਂ ਸੀ, ਕਾਕਾ ਤੇਲੀ।
ਕਾਕਾ।
ਕਾਕਾ ਤੇਲੀ ਉਹ ਗੱਲ ਦੱਸਦੇ, ਕਹਿੰਦੇ ਇਹ ਕਾਕਾ ਤੇਲੀ ਉੱਥੇ ਬੈਠਾ ਜੱਬਾ ਖਾਣ ਲਈ, ਇਹਦੇ ਆਪਣੇ ਕਪਾਹ ਤੇ ਇਹਨਾਂ ਦੇ ਬੜੀ ਵੱਡੀ ਵੱਡੀ ਚਿੱਟੀ, ਉਹਨਾਂ ਦੇ ਖੇਤ ਤੇ ਉਹ ਕੁੜੀ ਚੋਦਾਂ ਦੇ ਬੁੜਖੂ ਕੇ ਸੌਂ ਖਾ ਕੇ ਮਾਰੋ ਬਾਹਰ ਲੈ ਕੇ ਮਾਰਦੇ ਭੈਣ ਦੇ ਯਾਰ।
ਕਾਕਾ। ਹੋਰ।
ਅੱਛਾ, ਵੀ ਪਹਿਲਾਂ ਵਿਚਾਰਾ ਉਹ ਬਾਹਣ ਚ ਲੁੱਕੇ ਬੈਠੇ ਦੇ ਜਵਾਕਾਂ ਨੂੰ ਲੈ ਕੇ
ਆਹ ਤੇ ਕਪਾਹ ਚ
ਕਪਾਹ ਚ, ਤੋਂ ਬਾਅਦ ਵੀ ਉਹਨਾਂ ਨੂੰ ਮੇਰੇ ਨੇ ਝੂਠੀਆਂ ਸੌਆਂ ਖਵਾ ਕੇ
ਖਵਾ ਕੇ ਝੂਠਿਆਂ ਥਾਵਾਂ
ਆਪ ਆਪ
ਵੀ ਉਹਨੂੰ ਕਹਿੰਦਾ ਵੀ ਹਾਂ ਵੀ ਅਸੀਂ ਤੇਰੇ ਵੀ ਅਸੀਂ ਹੈਗੇ ਹਾਂ ਵੀ ਤੈਨੂੰ ਕੋਈ ਨਹੀਂ ਬੋਲ ਸਕਦਾ।
ਬੱਚਾ ਨੇ
ਆਪ ਝੂਠੇ ਸੌ ਖਾ ਕੇ ਨਾ ਵੀ ਅਸੀਂ ਤੈਨੂੰ ਕੋਈ ਕੁਝ ਨਹੀਂ ਕਰ ਸਕਦੇ।
ਹਾਂ, ਇਹ ਵੀ ਗੱਲ ਤੇਰੀ ਸਹੀ ਹੈ ਨਾ।
ਰੋਟਾ ਕਹਿੰਦੇ ਟੋਕਰਾ ਦੀ ਰੋਟੀਆਂ ਦਾ।
ਠੱਗੀਆਂ ਮਾਰ ਕੇ ਫਿਰ ਵਿਚਾਲੇ ਉਹਨਾਂ ਨੇ ਵੇਚਦਾ ਕਰੀਆਂ ਬੁੜੀਆਂ ਮਾਰ।
ਮੈਂ ਸੁਣਿਆ ਕਹਿੰਦੇ ਵੀ ਵਿੱਚ ਬੰਦਾ ਐ ਵੀ ਕਹਿੰਦਾ ਸੀ ਵੀ ਤੂੰ ਮੇਰਾ ਧਨ ਦੌਲਤ ਰੱਖ ਲੈ, ਵੀ ਮੇਰੇ ਕੁੜੀਆਂ ਨੂੰ ਬਚਾ ਲਾ ਚੱਲ ਕੱਲੀਆਂ ਨੂੰ, ਵੀ ਜਿਹੜੇ ਨਿਆਣੀਆਂ ਕੁੜੀਆਂ ਦੇ ਵਿੱਚ ਕਹਿੰਦੇ ਬੰਦੇ ਇਹੋ ਜਿਹੇ ਤੇ ਵੀ ਕਹਿੰਦੇ ਵੀ।
ਹਾਂ,
ਉਹਨਾਂ ਨੇ ਕਿਹਾ ਸੀ, ਕਹਿੰਦੇ ਵੀ ਕੁੜੀਆਂ ਨੂੰ ਵਿਆਹ ਦੋ ਮੇਰੇ ਨੂੰ, ਵੀ ਇਹਨਾਂ ਦੇਖਿਆ ਨਹੀਂ ਪਤਾ ਵੀ ਇਹਨਾਂ ਉੱਪਰ ਰੱਖ ਲਓ।
ਹਾਂ, ਫਿਰ ਉਹ ਰੱਖਣੀਆਂ ਤੇ ਕੁੜੀਆਂ ਕਿ ਮਰਵਾਤੀ ਤੂੰ ਵੀ?
ਮਾਰਦਾ ਸਾਹਿਬ ਮਾਰਦੇ।
ਉਹਨਾਂ ਨੂੰ ਤਰਸ ਨਹੀਂ ਆਇਆ ਬੰਦੇ ਨੂੰ ਜਮਾ ਵੀ ਰਵੀ ਜਵਾਕਾਂ ਤੇ ਕੀ ਬੀਤੂਗਾ।
ਇਹ ਕਦੋਂ ਛੱਡਦੇ ਨੇ?
ਕਾਹਨੂੰ ਬੜੇ ਲੋਕ ਬੇਈਮਾਨ ਨੇ ਭੈਣ ਦੇ ਲੌਲੇ ਸਾਨੂੰ ਛੱਡਦਾ ਗਲਾ।
ਉਹਨਾਂ ਤਾਂ ਆਪਦੇ ਆਪ ਮਾਰਨੀਆਂ ਪਈਆਂ।
ਹੂੰ।
ਵਿੱਚ ਬੰਦੇ ਇਹੋ ਜਿਹੇ ਤੇ ਬੰਦੇ ਆਪ ਗਲ ਗੁੱਠਾ ਦੇ ਦਿੰਦੇ ਵੀ ਇਹਨਾਂ ਦੇ ਕਿਤੇ ਧੱਕਾ ਸਾਈ ਨਾ ਹੋ ਜੇ ਨਾ ਜਵਾਕ ਦੇ ਨਾ ਵੀ ਮਾਰਦੇ ਰਹੇ ਨੇ। ਸਹੀ ਗੱਲਾਂ ਨੇ, ਤਾਂ ਬਹੁਤ ਮਾੜਾ ਟਾਈਮ ਹੰਢਾਇਆ ਹੋਇਆ ਕਹਿੰਦੇ ਜ਼ਿੰਦਗੀ 'ਚ।
ਬੜਾ ਭਾਰੀ।
ਉਹ ਸਮਾਂ ਕਿਸੇ ਤੇ ਆਵੇ ਨਾ ਦੁਬਾਰੇ ਹਨਾ। ਆ ਜੋ ਹਾਂ, ਉਹ ਟਾਈਮ ਨਾ ਆਵੇ ਕਿਸੇ ਤੇ ਵੀ, ਕਿਉਂਕਿ ਐ ਲੜਾ ਆਪਦੇ ਜਵਾਕ ਮਾਰਨੇ ਹੱਥੀ ਬਾਹਲਾ ਔਖਾ ਹੋ ਜਾਂਦਾ ਗਾ।
ਨਾ ਸੱਚੇ ਪਾਤਸ਼ਾਹ ਬਖਸ਼ ਕਰੇ।
ਕਿਧਰੇ ਤਾਂ ਹੁਣ ਤੂੰ ਐ ਮੰਨ ਲਾ ਜੇ ਹੁਣ ਕਿਸੇ ਤੇ ਯਕੀਨ ਵੀ ਨਹੀਂ ਕਰ ਸਕਦੇ ਉਸ ਟਾਈਮ, ਪਰ ਵਿੱਚ ਕਹਿੰਦੇ ਜਿਹੜੇ ਬੰਦੇ ਜੱਟ ਜ਼ਿਮੀਂਦਾਰ ਤੋਂ ਜਾਣ ਜਾਣ
ਐਂ ਤਾਂ ਕਹਿੰਦੇ ਨੇ ਕਿਹਾ ਸੀ ਕਾਕੇ ਨੇ, ਕਹਿੰਦਾ ਵੀ ਮੈਨੂੰ ਫਿਰ ਮੇਰਾ ਹਥਿਆਰ ਫੜਾ ਦਿਓ।
ਹੂੰ। ਹਾਂ।
ਕਹਿੰਦਾ ਮੇਰਾ ਹਥਿਆਰ ਫੜਾ ਦਿਓ ਮੈਨੂੰ, ਤੁਸੀਂ ਕਹਿੰਦਾ ਜੋ ਕੋ ਮਰਜ਼ੀ ਕਹੋ ਕਰ ਲਓ, ਕਹਿੰਦਾ ਵੀ ਹਥਿਆਰ ਫੜਾ ਦਿਓ ਇੱਕ ਮੈਨੂੰ।
ਹੂੰ।
ਵੀ ਇੱਕ ਗੰਡਾਸਾ ਗੁੰਡਾਸਾ ਫੜਾ ਦੋ।
ਹਾਂ ਹਾਂ, ਫੜਾਇਆ ਨਹੀਂ, ਐਡਾ ਦਲੇਰ ਬੰਦਾ ਸੀ ਉਹ।
ਠੀਕ ਆ, ਤੇ ਸਾਹਮਣੇ ਉਹਦਾ ਪਰਿਵਾਰ ਕਿੰਨਾ, ਕਿੱਡਾ ਕੁ ਪਰਿਵਾਰ ਤੇ ਉਹਦਾ?
ਉਹਦੇ ਪਰਿਵਾਰ ਉਹਦੇ ਮੇਰੇ ਖਿਆਲ ਨਾਲ ਦੇ ਸੱਤ ਅੱਠ ਜੀ ਤੇ ਉਹਨਾਂ ਦੇ ਕਾਕੇ ਦੇ।
ਪਰਿਵਾਰ ਬਥੇਰਾ ਸੀ, ਬਹੁਤ ਬਹੁਤ ਪਰਿਵਾਰ ਸੀ।
ਜਵਾਕ ਨਿਆਣੇ ਹੋਣਗੇ ਸਾਰੇ ਨਾ।
ਹਾਂ, ਕੁੜੀਆਂ, ਉਹਦੇ ਘਰ ਦਾ ਪਰਿਵਾਰ ਆ।
ਹਾਂ, ਕੁੜੀਆਂ ਮੁੰਡਿਆਂ ਦੀਆਂ ਸਾਰਾ।
ਉਹਨਾਂ ਨੂੰ ਭੈਣਾਂ ਬੜਾ ਦੱਸ ਪਾਈ ਵੀ ਇੱਥੇ ਕਪਾਹ 'ਚ ਬੈਠਾ ਬੰਦਾ ਯਾਰ।
ਬੰਦੇ ਨੇ ਮੇਰੇ ਸ਼ੀਟ ਹੀ ਕਰਦੇ ਨੇ ਬੰਦੇ।
ਗਾਹਾਂ ਦੀ ਗਾਹਾਂ ਬਸ ਦੱਸ ਦਿੰਦੇ ਨੇ।
ਜਿਹੜੇ ਬੰਦੇ ਪਾਕ ਮਤਲਬ ਕਿ ਆਪਣੇ ਮੁਸਲਮਾਨ ਵਿੱਚ ਤਾਂ ਮਲੇਰਕੋਟਲੇ ਵਾਲੇ ਜਿਹੜੇ ਬੜਬੜ ਤੇ ਆਪਣੇ ਬੰਦੇ ਬੰਦੇ ਪਾਕ- ਆਹ ਮੁਸਲਮਾਨ ਆਪਣੇ, ਉਹ ਤਾਂ ਕਹਿੰਦੇ ਇੱਧਰ ਦੀ ਆਪਣੇ ਸੂਏ ਸੂਏ ਹੋ ਕੇ ਵੀ ਪਤਾ ਨਹੀਂ ਇੱਧਰ ਕਹਾਂ ਕਿਤੇ ਪਰਾਂ ਲੰਘ ਗਏ ਦੂਰ ਹਨਾ।
ਹੂੰ। ਉਹ ਇੱਥੇ ਮਾਰੇ ਨੇ ਸਾਰੇ ਜਾਂ ਤੈਨੂੰ ਮੈਂ ਇੱਕੋ ਹੀ ਗੱਲ ਮੁਕਾ ਦੇਣਾ ਸਾਰੇ।
ਤਾਂ ਮਿਲਟਰੀ ਨੇ ਕੇ ਦੇਖੀ।
ਇਹ ਇੱਥੇ ਮਾਰੇ ਨੇ ਸਾਰੇ ਜਾ ਕੇ, ਕੁੜੀ ਚੋਦ ਦੱਸ ਕੇ ਮਾਰੇ ਨੇ ਜਾ ਕੇ, ਧਰਤੀ ਸੁੰਨੀ ਦੀ ਉੱਥੇ ਮੈਂ ਵੀ ਦੇਖੀ ਆ।
ਆ ਕਿੰਨੇ ਕਿੰਨੇ ਕੁ ਜਾਣੇ ਤੇ ਹੋਣਗੇ?
ਉੱਥੇ ਮਾਰੇ ਨੇ ਜਾ ਕੇ ਫਿਰ ਫਿਰ ਤਾਂ ਫਿਰ ਤਾਂ ਇਹਨਾਂ ਨੇ ਅਹ, ਫਿਰ ਤਾਂ ਫੌਜਾਂ ਵੀ ਲਾਦੇ, ਫੌਜਾਂ ਨੇ ਮਾਰੇ ਨੇ ਫਿਰ ਤਾਂ, ਫਿਰ ਉਹਦੇ ਬਾਅਦ ਬੰਦ ਕਰਤੀ।
ਅੱਛਾ, ਇਹ ਫੌਜਾਂ ਨੇ ਮਾਰੇ ਨੇ ਗੋਲੀਆਂ ਨਾਲ।
ਹਾਂ, ਉੱਥੇ ਜਾ ਕੇ ਮਾਰੇ ਨੇ।
ਇਹ ਵੀ ਆਪਣੀ ਫੌਜ ਉਸ ਟਾਈਮ ਬਾਹਲਾ ਬੁਰਾ ਹਾਲ ਹੋ ਗਿਆ ਜੀ। ਮਤਲਬ ਇਹ ਚਲਾਇਆ ਤਾਂ ਪਹਿਲਾਂ ਅੰਮ੍ਰਿਤਸਰ, ਇਹ ਐ ਸੀ ਕਹਿੰਦੇ, ਸੁਣ ਸੁਣੀ ਹੋਊਗੀ, ਆਪਣੇ ਅੰਮ੍ਰਿਤਸਰ ਤੋਂ ਕੋਈ ਟ੍ਰੇਨ ਪਾਕਿਸਤਾਨ ਗਈ ਸੀ।
ਹੂੰ।
ਪਾਕਿਸਤਾਨ ਤੋਂ ਜਦੋਂ ਇਧਰੋਂ ਭਰ ਕੇ ਆਉਣ ਲੱਗੀ, ਕਹਿੰਦੇ ਉਹ ਸਾਰੀ ਹੀ ਲਾਸ਼ਾਂ ਨਾਲ ਭਰ ਕੇ ਆਈ ਸੀ ਟ੍ਰੇਨ।
ਹੂੰ।
ਸੁ- ਸੁਣੀ ਹੋਊ ਗੱਲ, ਮੈਂ ਤਾਂ ਜਿਹੜੀ ਗੱਲ ਪੜ੍ਹਾਈ ਹੈ ਉਹੀ ਗੱਲ ਦੱਸੂਗਾ ਤੈਨੂੰ ਵੀ ਉਹ ਲਾਸ਼ਾਂ ਨਾਲ ਭਰ ਕੇ ਆਈ ਸੀ ਟ੍ਰੇਨ ਜਿਹੜੀ ਉਹ ਲਾ- ਉਹ ਮਤਲਬ ਟ੍ਰੇਨ ਤੇ ਉਹਦੇ ਵਿੱਚ ਸਾਰੇ ਹੀ ਮਰੇ ਹੋਏ ਆਏ ਤੇ ਅੱਧੂ ਬਾਅਦ ਉਹਦੇ ਤੇ ਲਿਖਿਆ ਤੇ ਐਂਡ ਤੇ ਵੀ ਨਹਿਰੂ ਨੂੰ ਆਜ਼ਾਦੀ ਮੁਬਾਰਕ, ਕਿਉਂਕਿ ਆਪਣਾ ਜਵਾਹਰ ਲਾਲ ਨਹਿਰੂ ਉਸ ਟਾਈਮ ਆਪਣਾ ਉਹ ਬਣਿਆ ਸੀ ਪ੍ਰਧਾਨ ਮੰਤਰੀ।
ਅੱਛਾ। ਹਾਂ।
ਪਹਿਲਾ ਜਵਾਹਰ ਲਾਲ ਨਹਿਰੂ। ਫਿਰ ਇਹ ਤੋਂ ਬਾਅਦ ਆਪਣੇ ਇਧਰੋਂ ਆਪਣੇ ਕਹਿੰਦੇ ਆਪਣੇ ਆਪਣੇ ਨੇ ਭਰ ਕੇ ਤੋਰੀ ਦੀ ਟ੍ਰੇਨ। ਐ ਸੁਣਿਆ ਅੰਮ੍ਰਿਤਸਰ ਤੋਂ ਗੱਲ ਹੋਈ ਸੀ ਸਾਰੀ, ਅੰਮ੍ਰਿਤਸਰ ਤੋਂ ਹੀ ਸਾਰਾ ਕੁਝ ਹੋਇਆ ਨਾ, ਲਾਹੌਰ ਤੇ ਅੰਮ੍ਰਿਤਸਰ ਦਾ।
ਉੱਥੇ ਚੱਲਿਆ ਸਾਰਾ।
ਹਾਂ, ਉੱਥੋਂ ਗੱਲ ਵਧੀ ਸਾਰੀ। ਪਹਿਲਾਂ ਆਪਣੇ ਸਾਰਿਆਂ ਨਾਲੋਂ ਪਹਿਲਾਂ ਆਪਣੇ ਅੰਮ੍ਰਿਤਸਰ ਚ ਕਹਿੰਦੇ ਚਾਲੀ ਮੁਸਲਮਾਨ ਨੇ ਨੌਜਵਾਨ ਮੁੰਡੇ ਦਾ ਕਤਲ ਕੀਤਾ ਸੀ। ਇਦੋਂ ਬਾਅਦ ਹੱਲਾ ਛਿੜਿਆ ਜਦੋਂ ਉਹ ਹੋਇਆ ਹੈਗਾ, ਉਦੋਂ ਬਾਅਦ ਲੋਕ ਭੜਕ ਗਏ ਵੀ ਇਹ ਆਪਣੇ ਬੰਦੇ ਆਪ ਮਾਰੀ ਜਾਂਦੇ ਨੇ। ਫਿਰ ਆਪਣੇ ਵਾਲੇ ਜਿਹੜੇ ਜੱਟ ਬਾਬੇ ਤੇ ਜਾਂ ਸਿੱਖ ਬਾਬੇ ਤੇ ਹਨਾ, ਉਹਨਾਂ ਨੇ ਜਾ ਕੇ ਇਹ ਉੱਤਾ ਚੱਕ ਕੇ ਸਾਰਿਆਂ ਨੇ ਫਿਰ ਇਹ ਮ- ਸਾਰਿਆਂ ਨੂੰ ਮਾਰਿਆ। ਕਹਿੰਦੇ ਵੀ ਆਪਣੇ ਵਾਲੇ ਨਹੀਂ ਵਿੱਚ ਹੈਗੇ ਤੇ ਵਿੱਚ ਜੱਟ ਜ਼ਿਮੀਂਦਾਰੀ ਦੇ ਆਪਣੇ ਵਾਲੇ ਚੂੜੇ ਚਮਿਆਰਾਂ ਨੇ ਇਹ ਕੰਮ ਨਹੀਂ ਕੀਤਾ ਉਸ ਟਾਈਮ, ਕਿਉਂਕਿ ਆਪਣੇ ਚੂੜੇ ਚਮਿਆਰਾਂ ਨੂੰ ਇਹ ਚੀਜ਼ ਦਾ ਫਰਕ ਨਹੀਂ ਸੀ, ਕਿਉਂਕਿ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਸੀ ਨਾ।
ਹੂੰ।
ਇਹ ਜੱਟ ਜ਼ਿਮੀਂਦਾਰਾਂ ਨੇ ਕਿਉਂਕਿ ਇਹ ਹਰਾਮੀ ਤੇ ਜਾ ਕੇ ਸਾਰੇ ਹੁਣ ਮੁਸਲਮਾਨਾਂ ਤੇ ਫੇਰ ਮਾਰੇ ਤੇ ਇਹ ਗੱਲ ਐ ਸੁਣੀ ਤੀ ਮੈਂ ਗੱਲ। ਇੱਕ ਇੱਥੇ ਆਪਣੇ ਕੋਈ ਬੜਬੜ ਦਾ ਕੋਈ ਕੋਈ ਉਹ ਤੀ ਬਾਬਾ ਕਹਿੰਦੇ ਕੋਈ ਤਿਆਗੀ ਸੀ, ਪਤਾ ਨਹੀਂ ਕੀ ਸੀ ਨਾਮ ਆ ਹਨਾ।
ਬਾਬਾ ਤਿਆਗੀ ਤਾਂ ਉਹਦਾ ਮੂੰਹ ਮਰਿਆ ਆਪਦਾ।
ਨਾ ਬਾ- ਬੜਬੜ ਦਾ ਸੀ ਕੋਈ ਬੰਦਾ, ਕਹਿੰਦੇ ਵੀ ਉਸ ਟਾਈਮ ਉਹਨੇ ਕਹਿੰਦਾ ਪਤਾ ਨਹੀਂ ਚਾਲੀ ਕੁੜੀਆਂ ਨੂੰ ਆਪਦੇ ਕੋਲੇ ਰੱਖਿਆ ਸੀ। ਉਹਨੇ ਕਿਹਾ ਸੀ ਉਹਦੇ ਕੋਲ ਖੰਡਾ ਸੀ ਤੇ ਉਹ ਮਾਰਨ ਆਏ ਜਦੋਂ ਬੰਦੇ ਉਹਨੂੰ, ਮੈਨੂੰ ਕੋਈ ਬੰਦਾ ਦੱਸ ਰਿਹਾ ਸੀ, ਕਹਿੰਦਾ ਫਿਰ ਉਹਨੇ ਕਿਹਾ ਵੀ ਜਿਹਦੇ ਹਿੰਮਤ ਆ ਵੀ ਇਹ ਮੈਨੂੰ ਮਾਰ ਕੇ ਅੰਦਰ ਫਿਰ ਕੁੜੀਆਂ ਨੂੰ ਹੱਥ ਪਾਇਓ, ਵੀ ਉਹ ਬੰਦੇ ਨੇ ਕੁੜੀਆਂ ਦੀ ਜਾਨ ਬਚਾਈ ਸੀ, ਮੁਸਲਮਾਨਾਂ ਦੀ ਕੁੜੀ ਉਹ ਬੰਦੇ।
ਹੋ ਸਕਦੀ ਹੈ ਇਹਦਾ ਕੋਈ ਬੜੀ ਗੱਲ।
ਹਾਂ, ਭੈਣੀ ਸਾਰਿਆਂ ਨਾਲੋਂ ਵੱਧ ਉਹ ਰਹਿੰਦੇ ਤੇ ਮੁਸਲਮਾਨ ਰਹਿੰਦੇ ਤੇ ਭੈਣੀ ਤੇ ਬੜਬਰ ਚ ਸੁਣਾਓ ਤੁਸੀਂ ਨੇ।
ਉਹ ਮੈਂ ਤਾਂ ਸਿਲੰਡਰ ਭਰਾਉਣਾ ਆਇਆ ਨਹੀਂ।